ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਦਿਲਬਾਗ ਸਿੰਘ ਹੁੰਦਲ। ਅੱਜ ਅਸੀਂ ਇੱਕ ਬੜੇ ਵਿਸ਼ੇਸ਼ ਸਥਾਨ ਤੇ ਪਹੁੰਚੇ ਹਾਂ। ਉਸਤਾਦ ਲਾਲ ਚੰਦ ਯਮਲਾ ਜੱਟ ਜੀ ਦਾ ਸਾਲਾਨਾ ਮੇਲਾ ਲੱਗਦਾ ਉਸ ਪਿੰਡ ਦੇ ਵਿੱਚ। ਤੁਸੀਂ ਮੇਰੇ ਨਾਲ ਬੈਠੇ ਉਸਤਾਦ ਸਵਰਨ ਯਮਲਾ ਜੀ ਨੂੰ ਵੇਖ ਲਿਆ ਸਕਰੀਨ ਤੇ, ਤੁਹਾਨੂੰ ਪਤਾ ਲੱਗ ਗਿਆ ਹੋਏਗਾ ਕਿ ਅਸੀਂ ਅੱਜ ਕਿੱਥੇ ਪਹੁੰਚੇ ਹਾਂ। ਅਸੀਂ ਉਹਨਾਂ ਦੇ ਪਿੰਡ, ਉਸਤਾਦ ਸਵਰਨ ਯਮਲਾ ਜੀ ਦੇ ਪਿੰਡ ਵਿਛੋਆ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਪਹੁੰਚੇ ਹਾਂ। ਅੱਜ 32ਵਾਂ ਮੇਲਾ ਜਿਹੜਾ ਉਸਤਾਦ ਲਾਲ ਚੰਦ ਯਮਲਾ ਜੱਟ ਜੀ ਦੀ ਯਾਦ ਵਿੱਚ ਮਨਾਇਆ ਜਾ ਰਿਹਾ। ਇਹ ਹਰ ਸਾਲ ਮੇਲਾ ਮਨਾਉਂਦੇ ਉਸਤਾਦ ਸਵਰਨ ਜੀ ਤੇ ਇਹਨਾਂ ਦੇ ਨਾਲ ਇਹਨਾਂ ਦਾ ਪਰਿਵਾਰ ਤੇ ਹੋਰ ਇਹਨਾਂ ਦੇ ਸੱਜਣ ਮਿੱਤਰ, ਉਹਨਾਂ ਦੀ ਦੇਖ ਰੇਖ ਦੇ ਨਾਲ, ਉਹਨਾਂ ਦੇ ਰਹਿਮੋ ਕਰਮ ਹੇਠ ਜਿਹੜਾ ਇਹ ਮੇਲਾ ਮਨਾਇਆ ਜਾਂਦਾ। ਅੱਜ 32ਵਾਂ ਮੇਲਾ, ਮੇਲੇ ਸੰਬੰਧੀ ਕੁਝ ਜਾਣਕਾਰੀ ਉਸਤਾਦ ਸਵਰਨ ਯਮਲਾ ਜੀ ਕੋਲ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਉਸਤਾਦ ਜੀ।
ਸਤਿ ਸ਼੍ਰੀ ਅਕਾਲ।
ਅੱਜ ਮੇਲਾ ਫੇਰ ਹੈ ਨਾ ਸਾਲਾਨਾ ਉਸਤਾਦ ਜੀ ਦਾ, ਤੇ ਕਿੱਦਾਂ ਦਾ ਪ੍ਰੋਗਰਾਮ ਸਾਰਾ ਅੱਜ ਫਿਰ ਚੱਲੇਗਾ, ਜਾਂ ਤੁਸੀਂ ਉਸਤਾਦ ਜੀ ਦੀਆਂ ਚਾਰ ਗੱਲਾਂ ਸਾਡੇ ਨਾਲ ਸਾਂਝੀਆਂ ਕਰੋ, ਸਾਡੇ ਦਰਸ਼ਕਾਂ ਨਾਲ ਯਾਦਾਂ।
ਉਹਨਾਂ ਦੇ ਨਾਲ, ਇਹ ਗੁਰੂ ਜੀ ਦੇ ਨਾਲ ਵੀ ਮੈਨੂੰ ਨਾਲ ਰਹਿ ਕੇ ਇੰਨਾ ਸਕੂਨ ਮਿਲਿਆ ਕਿ ਉਹਨਾਂ ਨੇ ਮੇਰੀ ਜ਼ਿੰਦਗੀ ਦਾ ਇੱਕ ਜਿਵੇਂ ਖੁਦਾ ਪ੍ਰਸਤੀ ਵੀ ਜੇ ਤੇ ਮੈਂ ਉਹਨਾਂ ਦੀ ਬਦੌਲਤ ਖੁਦਾ ਪ੍ਰਸਤੀ ਵੀ ਹੋਇਆ।
ਜੀ। ਅੱਛਾ ਜੀ।
ਪਰਮੇਸ਼ਰ ਨੂੰ ਮੰਨਣ ਵਾਲਾ, ਅਕਾਲ ਪੁਰਖ ਨੂੰ ਦੇ ਲਾਗੇ ਕਰਨ ਵਾਲੇ ਉਹ ਹਸਤੀਆਂ ਨੇ, ਕਿਉਂਕਿ ਜਿੱਦਾਂ ਦੀ ਸੰਗਤ ਉਦਾਂ ਦੀ ਰੰਗਤ।
ਜੀ ਉਦਾਂ ਦੀ ਰੰਗਤ, ਸਿਆਣੇ ਕਹਿੰਦੇ, ਬਿਲਕੁਲ।
ਹਾਂਜੀ।
ਠੀਕ ਹੈ ਜੀ।
ਤੇ ਉਹ ਜਦੋਂ ਮੈਂ ਸ਼ੁਰੂ ਸ਼ੁਰੂ ਤੋਂ ਉਸਤਾਦ ਜੀ ਦੇ ਕੋਲ, ਪਾਪਾ ਜੀ ਦੇ ਕੋਲ ਗਿਆ ਨਾ,
ਹਾਂਜੀ।
ਤੇ ਨਵੇਂ ਨਵਾਂ ਜਦੋਂ ਹੀ ਮੈਂ ਜਦੋਂ ਗਿਆ ਤੇ ਮੈਂ ਨਾ ਯੂਨੀਵਰਸਿਟੀ ਕੰਮ ਕਰਨ ਜਾਂਦਾ।
ਅੱਛਾ ਜੀ। ਠੀਕ ਆ।
ਕਿਉਂਕਿ ਅਜੇ ਇੰਨਾ ਨਹੀਂ ਮੈਂ ਵਿਚਰਿਆ ਨਹੀਂ ਆ ਵੀ ਇੱਥੋਂ 15 ਹਾਲ ਨੂੰ ਮੈਂ ਚੱਲ ਗਿਆ ਹਾਂ।
ਜੀ।
ਤੇ 76 ਦੇ ਵਿੱਚ, ਇਹ 75, 76 ਦੇ ਵਿੱਚ ਗਿਆ ਮੈਂ।
ਅੱਛਾ ਜੀ।
ਇਹ 75 ਦੇ ਵਿੱਚ ਗਿਆ।
ਠੀਕ ਆ।
ਤੇ ਉਹ ਜਦੋਂ ਮੈਂ ਉਦੋਂ ਮੇਰਾ ਖਿਆਲ 2.5 ਕੁ ਰੁਪਈਏ ਸਾਰੇ ਦਿਨ ਦੀ ਦਿਹਾੜੀ ਹੁੰਦੀ ਸੀ।
ਬੱਲੇ ਬੱਲੇ, ਅੱਛਾ ਜੀ।
ਹਾਂ, ਜਦੋਂ ਮੈਂ ਗੱਲ ਕਰ ਰਿਹਾ।
ਠੀਕ ਆ। ਆਹ ਵੀ 50 ਸਾਲ ਹੋ ਗਏ ਲਗਭਗ।
ਹਾਂ, ਤੇ ਉਹ ਨਾ ਇੱਦਾਂ ਹੋਈ ਵੀ ਜਦੋਂ ਮੈਂ ਯੂਨੀਵਰਸਿਟੀ ਤੋਂ ਆਇਆ ਤੇ ਲਾਗੇ ਸਾਡੇ ਖਿੰਦੂ ਰਾਮ ਦੀ ਦੁਕਾਨ ਸੀ।
ਜੀ।
ਪਾਪਾ ਜੀ ਦੇ ਪੁਰਾਣੇ, ਉਹ ਜਿਹੜੇ ਨਾ ਚਾਹ ਜਦੋਂ ਕਹਿਣੀ ਕੋਈ ਪਾਰਟੀ ਬੁੱਕ ਕਰਨੀ ਹੈ ਨਾ, ਖਿੰਦੂ ਰਾਮ ਨੂੰ ਕਹੋ ਵੀ ਚਾਹ ਨਹੀਂ ਵੇਚ ਦੋ।
ਅੱਛਾ ਜੀ। ਠੀਕ ਹੈ।
ਉਹਨਾਂ ਤੇ ਉਹਨਾਂ ਦੀ ਦੁਕਾਨ ਤੇ ਬਹਿੰਦੇ ਹੁੰਦੇ ਸੀ ਤੇ ਉਹਨਾਂ ਦੇ ਨਾਲ ਨਾ ਉਹਨਾਂ ਦੇ ਹਾਣੀ ਪਰਵਾਣੀ, ਇੱਕ ਨਾ ਸਾਡਾ ਮਾਮਾ ਲੱਗਦਾ ਸੀ।
ਅੱਛਾ ਜੀ।
ਰਿਸ਼ਤੇ ਚੋਂ।
ਠੀਕ ਆ।
ਪਾਪਾ ਜੀ ਦਾ ਸਾਲਾ ਸੀ।
ਠੀਕ, ਠੀਕ।
ਰਿਸ਼ਤੇ ਚੋਂ।
ਅੱਛਾ ਜੀ।
ਤੇ ਮੈਨੂੰ ਨਹੀਂ ਪਤਾ ਉਹਦੇ ਨਾਂ ਗਿਆਨ ਸੀ।
ਅੱਛਾ ਜੀ।
ਤੇ ਉਹ ਚਾਰ ਬੋਲੀਆਂ ਜਾਣਦਾ ਸੀ, ਇੰਗਲਿਸ਼, ਉਰਦੂ, ਹਿੰਦੀ ਤੇ ਪੰਜਾਬੀ।
ਜੀ।
ਜਿੱਥੋਂ ਮੇਰੇ ਤੇ ਉਸਤਾਦ ਜੀ ਨੇ ਕਿਰਪਾ ਕੀਤੀ ਆ।
ਹਾਂਜੀ।
ਤੇ ਉਹ ਜਿਹੇ ਵੇਲੇ ਉਹ ਆਪਣਾ ਉਹਨੇ ਭਾਪੇ ਨੂੰ ਨਾ, ਮੈਂ ਚਾਹ ਚੂਹ ਪੀਣ ਡਿਆ ਅੰਦਰ ਬਾਹਰ, ਮੈਂ ਚਾਹ ਪੀਣ ਡਿਆ ਤੇ ਉਹਨਾਂ ਨੇ ਪਤਾ ਨਹੀਂ, ਉਹਨਾਂ ਨੇ ਭਾਪੇ ਜੀ ਨੂੰ ਗਾਲ ਕੱਢ ਦਿੱਤੀ।
ਅੱਛਾ ਜੀ।
ਪਿਆ ਉਹਦਾ ਕਹਿੰਦਾ ਯਾਰ, ਜਿੱਦਾਂ ਕਿ ਲਾਗ ਦਾ ਕਹਿ ਦਿੱਤਾ, ਯਮਲਾ ਜਿਹੜਾ ਵਾ ਯਾਰ ਅੱਜ ਆਇਆ ਨਹੀਂ ਗਾ, ਜਿਵੇਂ ਉਹ ਭੈਣ ਦੀ ਗਾਲ ਕੱਢਤੀ। ਮੈਂ ਨਾ ਜਾ ਕੇ ਏਦਾਂ ਕਰਕੇ ਫੜ ਲਿਆ ਜਾ।
ਅੱਛਾ ਜੀ।
ਮੈਂ ਵੀ ਤੁਸੀਂ ਗਾਲ ਕੱਢੀ ਆ ਤੇ ਤੁਸੀਂ ਮੈਨੂੰ ਵੇਖ ਕੇ ਕੱਢੀ ਤੇ ਮੇਰਾ ਤੇ ਪਿਓ ਆ।
ਠੀਕ ਆ।
ਮੇਰੇ ਗੁਰੂ ਜੀ, ਮੈਂ ਤੁਸੀਂ ਕਿਉਂ ਗਾਲ ਕੱਢੀ ਆ?
ਜੀ।
ਉਹ ਜੀ ਉੱਥੇ ਤਿੰਨ ਚਾਰ ਜਣੇ ਹੈਗੇ ਸੀ ਤੇ ਇੱਕ ਕਾਮਰੇਡ ਹੁੰਦਾ ਸੀ।
ਜੀ।
ਇਹ ਪ੍ਰਕਾਸ਼। ਹੋਰ ਵੀ ਤਿੰਨ ਚਾਰ ਜਣੇ ਜਿਹੜੇ ਨਾ, ਉਹਨਾਂ ਨੇ ਆਖਿਆ, "ਓਏ ਓਏ ਅੰਮ੍ਰਿਤਸਰੀਆ, ਅੰਮ੍ਰਿਤਸਰੀਆ।" ਇਹਨਾਂ ਦਾ ਤੇ ਚੱਲਦਾ ਈ।
ਅੱਛਾ, ਅੱਛਾ।
ਆਪਸ ਦੀ ਪਿਆਰ ਦੇ ਨਾਲ ਮਖੌਲ ਚੱਲਦਾ ਵਾ।
ਆਪਸ 'ਚ।
ਤੇ ਵੇਖੀਂ ਕਿਤੇ।
ਅੱਛਾ, ਅੱਛਾ, ਅੱਛਾ।
ਤੇ ਉਹ ਮੈਂ ਜਾਣਦਾ ਤੇ ਮੈਨੂੰ ਨਾ ਉਹਨੇ ਏਦਾਂ ਕਰਕੇ ਜੱਫੀ ਲਾ।
ਅੱਛਾ, ਅੱਛਾ।
ਆਂਹਦਾ, "ਪੁੱਤਰਾ, ਸ਼ਾਬਾਸ਼ ਏ ਤੇਰੇ ਵੀ।
ਠੀਕ।
ਤੂੰ ਆਪਣੇ ਉਸਤਾਦ ਦੀ ਨਾ ਬੇਇੱਜ਼ਤੀ ਜਿਹੜੀ ਬੇਇੱਜ਼ਤੀ ਨਹੀਂ ਹੋਣ ਦੇਣੀ, ਹੋਣ ਤੀ। ਹੈਂ?
ਕੋਈ ਜਰਿਆ ਨਹੀਂ ਗਿਆ।
ਤੇ ਸ਼ਾਬਾਸ਼ ਏ ਤੇਰੇ। ਮੈਂ
ਇਹ ਤੁਹਾਡੀ ਗੱਲ ਉਸਤਾਦ ਜੀ ਰੁਕ ਜੀ, ਇਹ ਗੁਰੂ ਚੇਲੇ ਦੀ ਜਿਹੜੀ ਪਰੰਪਰਾ, ਇਹ ਉਹ ਤੁਹਾਡੇ ਵੇਲਿਆਂ 'ਚ ਤੇ ਮਤਲਬ ਬਖੂਬੀ ਚੱਲਦੀ ਸੀ, ਹੈ ਨਾ? ਕਈ ਕਈ ਸਾਲ ਜਦੋਂ ਤੁਸੀਂ ਰਹੇ ਆਪਣੇ ਉਸਤਾਦ ਜੀ ਕੋਲ, ਹੋਰ ਵੀ ਕਲਾਕਾਰ, ਖਾਸ ਕਰਕੇ ਕਲਾ ਦੇ ਖੇਤਰ ਜਿਹੜੇ ਬੰਦੇ ਆਉਂਦੇ ਸੀ, ਉਹ ਬੜੇ ਬੜੇ ਸਾਲ ਆਪਣੇ ਉਸਤਾਦਾਂ ਦੇ ਕੋਲ ਰਹਿੰਦੇ ਸੀ, ਸੇਵਾ ਕਰਦੇ ਸੀ, ਸਿੱਖਦੇ ਸੀ। ਇਹ ਉਦੋਂ ਤੋਂ ਮਤਲਬ ਕੁਝ ਸਾਲ ਬਾਅਦ ਚੱਲਦਾ ਰਿਹਾ ਕੰਮ, ਤੁਸੀਂ ਗੱਲ ਕਰ ਰਹੇ 75, 76 ਦੀ। ਹਾਂ। ਉਸ ਤੋਂ ਬਾਅਦ ਹੌਲੀ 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 ਨਿਘਾਰ ਆਉਣਾ ਸ਼ੁਰੂ ਹੋ ਗਿਆ, ਹੁਣ ਤੇ ਕੰਮ ਹੀ ਮੁੱਕ ਗਿਆ। ਹਾਂ। ਹੁਣ ਤੇ ਮੇਰਾ ਖਿਆਲ ਆ ਜਿਹੜਾ ਜਿਹਨੂੰ ਆਖੀਏ ਤੂੰ ਚੇਲਾ ਆ ਫਲਾਣੇ ਦਾ, ਨਹੀਂ, ਮੈਂ ਤੇ ਗੁਰੂ ਹੀ ਆ, ਸਾਰੇ ਗੁਰੂ ਹੀ ਆ, ਉਸਤਾਦ ਹੀ ਆ ਸਾਰੇ।
ਮੇਰੇ ਸ਼ਾਗਿਰਦ ਵੀ ਕਈ ਏਦਾਂ ਦੀਆਂ, ਹੁਣ ਕੋਈ ਵੇਖੋ, ਕੋਈ ਇੰਨਾ ਉਹਨਾਂ ਨੇ ਕੀਤਾ, ਆਪਣੇ ਬੱਚੇ ਪਿੱਛੇ ਹਟਾ ਕੇ ਅੱਗੇ ਕਰਦੇ ਰਹੇ ਆ। ਜੀ। ਮੈਂ ਉਹਨਾਂ ਬੱਚਿਆਂ ਦਾ ਨਾਂ ਨਹੀਂ ਲੈਣਾ ਚਾਹੁੰਦਾ। ਜੀ। ਤੇ ਅੱਜ ਉਹ ਵੜਦੇ ਨਹੀਂ।
ਠੀਕ।
ਉਹ ਕਹਿੰਦੇ ਆ ਵੀ ਅਸੀਂ ਕਲਾਕਾਰ ਬੜੇ ਤਗੜੇ ਆ। ਤੇ ਮੈਂ ਤੇ ਅਸੀਂ ਕਹਿੰਦੇ ਆ ਵੀ ਸਾਨੂੰ ਤੇ ਕਲਾਕਾਰ ਹੀ ਆ ਜੀ, ਵੀ ਵੱਡੇ ਹੋ ਗਏ ਤੇ ਉਹ ਠੀਕ ਆ ਵੀ।
ਠੀਕ ਹੈ ਜੀ।
ਹੈਂ?
ਠੀਕ ਹੈ।
ਉਹ ਫਿਰ ਏਦਾਂ ਗੱਲ ਹੋਈ ਵੀ ਉਹਨੇ ਨਾ ਭਾਪੇ ਨੇ ਕਿਹਾ ਉਧਰ ਹੀ, ਆਂਹਦਾ, "ਜੱਟਾ, ਮੈਂ ਤੈਨੂੰ ਇੱਕ ਗੱਲ ਕਹਿਣ ਲੱਗਾ।"
ਹਾਂਜੀ। ਜੀ।
ਭਾਪੇ ਨੂੰ ਜੱਟ ਹੀ ਕਹਿੰਦੇ।
ਠੀਕ ਆ।
ਸਾਡਾ ਜੱਟਾ, ਮੈਂ ਤੇਰੇ ਬੱਚੇ ਵੀ ਨਹੀਂ ਤੇਰਾ ਨਾਮ ਚਮਕਾ ਸਕਦੇ ਜਿੰਨਾ ਜੇ ਆਹ ਬੱਚਾ ਜਿਹੜਾ ਨਾ ਅੰਮ੍ਰਿਤਸਰੀਆ, ਮੈਂ ਨਹੀਂ ਉੱਥੇ।
ਠੀਕ ਆ।
ਆਂਹਦਾ ਤੇਰਾ ਉਹ ਬੰਦਾ, ਮੈਂ ਉੱਥੇ ਨਹੀਂ ਜਦੋਂ ਉਹਨੇ ਮੇਰੇ ਤੋਂ ਬਾਅਦ ਚ ਉਹਨਾਂ ਕਿਹਾ।
ਤੁਹਾਡੇ ਬਾਅਦ ਚ ਗੱਲ ਠੀਕ ਆ।
ਜੱਟਾ, ਤੇਰਾ ਜਿਹੜਾ ਸ਼ਾਗਿਰਦ ਆ ਨਾ ਅੰਮ੍ਰਿਤਸਰੀਆ, ਉਹ ਤੇਰੇ ਨਾਂ ਨੂੰ ਕੋਈ ਚਾਰ ਚੰਦ ਲਾਊ।
ਜੀ। ਠੀਕ ਆ।
ਬਾਕੀ ਸਭ ਕੋਈ ਆ। ਆਂਹਦੇ ਕੀ ਗੱਲ ਕੀ ਆ? ਆਂਹਦਾ, ਭਰਾ, ਮੈਂ ਤੇ ਹਾਸੇ ਨਾਲ ਗਾਲ ਕੱਢ ਬੈਠਾ ਹਾਂ। ਅੱਛਾ। ਤੇ ਮੈਨੂੰ ਉਹਨੇ ਗਲੋਂ ਫੜ ਲਿਆ।
ਮੈਨੂੰ ਪੈ ਗਿਆ ਉਹ।
ਹਾਂ। ਤੇ ਉਹ ਭਾਪੇ ਨੇ ਆਵਾਜ਼ ਮਾਰੀ।
ਅੱਛਾ।
ਉਹ ਬੱਚੂ, ਉਹ ਬੁੱਢੇ ਦੇ ਗਲ ਪੈ ਗਿਆ। ਅੱਛਾ। ਮੈਂ, ਪਾਪਾ ਜੀ, ਤੁਹਾਨੂੰ ਗਾਲ ਕੱਢਦਾ ਸੀ, ਮੈਂ ਬਰਦਾਸ਼ਤ ਥੋੜ੍ਹਾ ਕਰ ਸਕਦਾ। ਉਹਨਾਂ ਨੂੰ ਇਹ ਗੱਲ ਦਾ ਪਤਾ ਸੀ, ਮੈਂ ਉਹਨਾਂ ਦੀ ਨਾ ਕਿਤੇ ਨਾ ਤੇ ਬੇਇੱਜ਼ਤੀ ਨਹੀਂ ਸੁਣ ਕਰਾ ਜੀ।
ਠੀਕ, ਠੀਕ।
ਨਾ ਤਾਂ ਕੋਈ ਕਰਦਾ ਸੀ, ਪਰ ਜੇ ਵੀ ਉਹਨਾਂ ਨੂੰ ਪਤਾ ਸੀ ਮੇਰੇ ਤੇ ਕਾਹਲਾਪਨ ਬੜਾ ਸੀ।
ਠੀਕ ਆ।
ਤੇ ਇਹ ਕਾਹਲਾਪਨ ਮਤਲਬ ਉੱਥੇ ਤੁਸੀਂ, ਚਲੋ ਆਹ ਗੱਲ ਹੋ ਗਈ, ਤੁਸੀਂ ਉੱਥੇ ਤੁਹਾਡਾ ਕਾਹਲਾਪਨ ਜਿਹੜਾ ਤੁਸੀਂ ਵਰਤਿਆ, ਉਹ ਗੱਲ ਜਿੱਦਾਂ ਉਹਨਾਂ ਨੇ ਉਸਤਾਦ ਜੀ ਨੂੰ ਦੱਸੀ, ਉਹ ਗੱਲ ਉਹਨਾਂ ਦੀ ਆਪਸੀ ਹੈ ਨਾ, ਉਹ ਹਾਸਾ ਮਖੌਲ ਦੀ ਗੱਲ ਰਹਿ ਗਈ।
ਹਾਂ,
ਉਸ ਤੋਂ ਬਾਅਦ ਵੀ ਕਿਤੇ ਕਾਹਲਾਪਨ ਫਿਰ ਕਿਤੇ ਜ਼ਿੰਦਗੀ 'ਚ ਵਰਤਿਆ ਜਾਂ ਉੱਥੇ ਚਾਂਸ ਬਣਿਆ ਕੋਈ ਇੱਦਾਂ ਦਾ ਵੀ ਕੋਈ ਗੱਲ ਹੋਈ ਹੋਵੇ?
ਉੱਥੋਂ ਚਾਂਸ ਇੱਦਾਂ ਦਾ ਬਣਿਆ ਵੀ ਇੱਕ ਸਾਡਾ ਗੁਰੂ ਭਾਈ ਸੀ ਤੇ ਉਦੋਂ ਕਰਤਾ ਧਰਤਾ ਉਹੋ ਹੀ ਉੱਥੇ ਹੁੰਦਾ ਸੀ।
ਅੱਛਾ, ਡੇਰੇ 'ਚ।
ਤੇ ਉਦੋਂ ਮੇਰਾ ਖਿਆਲ 4000 ਨੂੰ ਇੱਕ ਕਿੱਲਾ ਪੈਲੀ ਬੈ ਜਾਂਦੀ।
ਅੱਛਾ ਅੱਛਾ, ਬੱਲੇ।
ਤੇ ਉਸ ਸਮੇਂ ਦੇ ਵਿੱਚ ਉਹ ਬੰਦੇ ਨੇ ਨਾ, ਇਹ ਸਤੰਬਰ ਕੁ ਦਾ ਮਹੀਨਾ ਸੀ, ਤੇ ਉਹਨਾਂ ਦਾ ਨਾ ਇਸ ਤਰ੍ਹਾਂ ਅਲਮਾਰੀ ਦੇ ਵਿੱਚ ਨਾ 5000 ਰੁਪਈਆ ਪਿਆ ਸੀ। 5000 ਰੁਪਈਆ ਤੇ ਚਾਬੀ ਵਿੱਚ ਹੀ ਅੜੀ ਰਹੀ ਤੇ ਉਹਨੇ ਪਹਿਲਾਂ ਹੀ ਕਦੇ ਲੁਕਾਈ ਸੀ ਚਾਬੀ।
ਅੱਛਾ।
ਉਹ ਚੋਂ ਉਹ ਬੰਦੇ ਨੇ ਨਾ 5000 ਰੁਪਈਆ ਕੱਢ ਕੇ ਲੈ ਗਏ।
ਅੱਛਾ।
ਤੇ ਉਹ ਇਹ ਵੀ ਉਹ ਲਾਗੇ ਨਾ ਦੁਕਾਨ ਸੀ ਪ੍ਰਕਾਸ਼ ਦੀ, ਤੈਨੂੰ ਦੱਸਿਆ ਸੀ, ਉਹਦਾ ਸਾਈਕਲ ਸੀ।
ਅੱਛਾ।
ਉਹਦਾ ਹੀ ਸਾਈਕਲ ਲਾ ਕੇ ਅੱਡੇ ਤੇ ਲਾ ਤਾ ਉਹਨੇ, ਬੱਸ ਸਟੈਂਡ 'ਚ।
ਕਿਰਾਏ ਤੇ, ਅੱਛਾ, ਉਹਦਾ ਸਾਈਕਲ ਲੈ ਗਿਆ ਅੱਡੇ ਨੂੰ, ਠੀਕ ਆ।
ਹਾਂ, ਤੇ ਉਹ ਆਇਆ ਹੀ ਨਾ।
ਅੱਛਾ।
ਮੈਂ ਨਾ ਯੂਨੀਵਰਸਿਟੀ ਹੋਇਆ ਤੇ ਮੈਂ ਹੀ ਉਹਨਾਂ ਨੂੰ ਕਿਹਾ, "ਪਾਪਾ ਜੀ, ਚਾਬੀ ਜਿਹੜੀ ਆ ਤੁਹਾਡੇ ਕੋਲ ਅਲਮਾਰੀ ਦੇ ਵਿੱਚ ਰਹਿ ਗਈ ਆ।"
ਠੀਕ ਆ।
ਆਂਹਦੇ, "ਹੈਂ?" ਉਹਨੇ ਵੇਖਿਆ ਤੇ ਜਾ ਕੇ ਉਹ ਪੈਸੇ ਨਾ।
ਅੱਛਾ।
ਹੁਣ ਮੈਂ ਤੇ 5 ਵਜੇ ਆ, 5 ਵਜੇ ਛੁੱਟੀ, 5 ਵਜੇ ਵਿਖਾਇਆ ਉਹਨਾਂ ਨੂੰ।
ਠੀਕ ਆ।
ਤੇ ਉਹ ਫਿਰ ਸਾਲ ਬਾਅਦ ਫੜਿਆ ਉਹਨੂੰ।
ਅੱਛਾ, ਪਤਾ ਲੱਗ ਗਿਆ।
ਕਰਤਾਰ ਅਮਲਾ।
ਹਾਂ।
ਉਸਤਾਦ ਜੀ ਦੇ ਵੱਡੇ ਲੜਕੇ ਸੀ ਕਰਤਾਰ, ਉਹਨਾਂ ਦਾ ਨਾਂ ਕਰਤਾਰ ਨਹੀਂ, ਵੱਡੇ ਕਾਕੇ ਦੇ ਨਾਂ।
ਹਾਂਜੀ।
ਉਸਤਾਦ ਜੀ ਦੇ ਨਾਂ।
ਕਰਤਾਰ ਚੰਦ।
ਹਾਂ, ਕਰਤਾਰ ਚੰਦ ਦੇ ਇੱਕ ਨਾਂ ਜਸਵਿੰਦਰ ਸੀ, ਇੱਕ ਨਾਂ ਜਗਵਿੰਦਰ ਸੀ।
ਹਾਂਜੀ।
ਇੱਕ ਨਾਂ ਜਸਵਿੰਦਰ ਸੀ।
ਹਾਂਜੀ।
ਇੱਕ ਨਾਂ ਜਸਦੇਵ ਸੀ, ਇੱਕ ਨਾਂ ਜਗਦੀਸ਼ ਸੀ।
ਠੀਕ ਆ।
ਪੰਜ ਬੱਚੇ ਸੀ ਉਹਨਾਂ ਦੇ।
ਜੀ, ਜੀ, ਜੀ।
ਹੋਰ ਦੋ ਸਾਡੀਆਂ ਭੈਣਾਂ ਸੀ।
ਹਾਂਜੀ।
ਜਿਵੇਂ ਸਰੂਪ ਨਾਰੀ ਤੇ ਇੱਕ ਸਾਡੀ ਵੱਡੀ ਭੈਣ ਸੀ, ਉਹਨੂੰ ਪਾਪਾ ਜੀ ਤੋਤੀ ਕਹਿੰਦੇ ਹੁੰਦੇ ਸੀ।
ਅੱਛਾ, ਅੱਛਾ।
ਉਹ ਫਿਰ ਸਾਲ ਬਾਅਦ ਜਦੋਂ ਉਹ ਮੈਂ ਗੱਲ ਵਿੱਚ ਰਹਿ ਗਈ ਆ ਵੀ ਉਹਨੂੰ ਨਾ ਫਿਰ ਮੈਂ
ਹਾਂਜੀ।
ਕੰਧ ਸਾਹਿਬ ਦਾ ਮੇਲਾ।
ਬਟਾਲੇ।
ਬਟਾਲੇ।
ਅੱਛਾ ਜੀ।
ਕੰਧ ਸਾਹਿਬ ਦਾ ਮੇਲਾ ਸੀ ਤੇ ਉਹਨਾਂ ਹੀ ਇੱਦਾਂ ਕੀਤਾ ਵੀ ਮੇਲਾ 30 ਤਰੀਕ ਨੂੰ ਤੇ 31 ਨੂੰ ਚੱਲ ਗਏ।
ਅੱਛਾ।
ਅਗਸਤ ਸਤੰਬਰ ਚ ਹੁੰਦਾ ਉਹ। ਉਹ ਅਸੀਂ ਨਾ ਜਦੋਂ ਅਸੀਂ ਉੱਤੇ ਉੱਪਰਲੀ ਮੰਜ਼ਿਲ ਨੂੰ ਠਾਹ ਨੂੰ ਆ ਰਹੇ ਨਾ, ਤੇ ਉਹ ਬੰਦਾ ਤਾਂਹ ਚੜ੍ਹਦਾ ਜਾਵੇ।
ਹਾਂਜੀ। ਅੱਛਾ।
ਤੇ ਅਸੀਂ ਇੱਕੋ ਜਿਹੇ ਚਾਰੇ ਪੰਜੇ ਜਣੇ।
ਠੀਕ ਆ।
ਸੰਤ ਹਰਬੰਸ ਸਿੰਘ ਦਾ ਇੱਕ ਲੜਕਾ ਸੀ ਮੇਰੇ ਨਾਲ, ਸਤਵੀਰ।
ਠੀਕ ਆ।
ਇੱਕ ਮੇਰਾ ਬਹੁਤ ਪਿਆਰਾ ਸੱਜਣ ਸੀ ਨਰਿੰਦਰ ਸਿੰਘ।
ਅੱਛਾ।
ਫਿਰ ਕੁਲਵਿੰਦਰ ਨੰਬਰਦਾਰ ਆਪਣਾ ਹੈਗਾ ਸੀ ਮੰਗਲਜੀਤ।
ਹਾਂਜੀ।
ਇੱਕ ਉਹਦਾ ਛੋਟਾ ਭਰਾ ਸੀ ਸਤਨਾਮ ਸਿੰਘ।
ਠੀਕ ਆ।
ਇਹ ਅਸੀਂ ਮੇਲਾ ਵੇਖਣ ਗਿਆ ਉੱਥੇ।
ਅੱਛਾ।
ਜਦੋਂ ਮੇਲਾ ਵੇਖਣ ਗਏ ਤੇ ਹੌਲੇ ਹਾਂ ਅੰਦਾਲੀ ਸੀ ਅੱਜ ਮੈਂ।
ਹੂੰ। ਠੀਕ ਆ।
ਤੇ ਮੈਂ ਕਿਹਾ ਵੀ ਇਹ ਬੰਦਾ ਯਾਰ, ਇਹ ਬੰਦੇ ਨੇ ਨਾ ਭਾਪੇ ਦੇ ਪੈਸੇ ਕੱਢ ਕੇ ਲੈ ਤੇ ਇਹਨੂੰ ਫੜਨਾ।
ਉਹ ਮੁੜ ਕੇ ਫਿਰ ਮੁੜ ਕੇ ਵੜਿਆ ਹੀ ਨਾ ਫਿਰ।
ਉਹ ਫੜਿਆ ਨਹੀਂ ਗਿਆ, ਸਾਲ ਨਹੀਂ ਫੜਿਆ ਗਿਆ, ਸਾਲ ਬਾਅਦ ਨਹੀਂ ਫੜਿਆ ਗਿਆ।
ਅੱਛਾ।
ਉਹ ਕੰਧ ਸਾਹਿਬ ਦੇ ਮੇਲੇ ਤੇ ਮੈਂ ਬੋਲੇ ਤੇ ਉਦੋਂ ਵੀ ਪੈਸੇ ਕੱਢੇ ਉਹਨੇ।
ਅੱਛਾ ਅੱਛਾ ਅੱਛਾ।
ਅਸੀਂ ਤਾਂ ਜਾ ਕੇ ਨਾ ਵੀ ਇੱਕ ਸੇਵਾਦਾਰ ਸੀ, ਮੈਂ ਜਥੇਦਾਰ ਜੀ, ਮੈਂ ਤੁਹਾਨੂੰ ਨਾਲ ਇੱਕ ਗੱਲ ਸਾਂਝੀ ਕਰਨੀ ਆ।
ਹੂੰ। ਠੀਕ ਆ।
ਅੰਦਰ ਦੱਸੋ। ਮੈਂ ਉਹ ਬੰਦਾ ਜਿਹੜਾ ਨਾ ਲਾਲ ਪੱਗ ਜਿਹਨੇ ਬੱਧੀ ਆ ਤੇ ਉਹਦੇ ਪਰਨਾ ਚਿੱਟਾ ਜਿਹੜਾ ਚਿੱਟੇ ਪਾਇਆ, ਇਹ ਬੰਦਾ ਮੈਂ ਹੈਗਾ ਜੇਬ ਕਤਰਾ
ਹੂੰ। ਅੱਛਾ।
ਤੇ ਇਹਨੂੰ ਮੈਂ ਫੜਨਾ, ਇਹਨੇ ਭਾਪੇ ਲਾਲ ਚੰਦ ਯਮਲੇ ਜੱਟ ਦੇ ਪੈਸੇ ਕੱਢੇ ਆ 5000 ਰੁਪਇਆ।
ਅੱਛਾ।
ਤੇ ਸਾਲ ਹੋ ਗਿਆ ਇਹਨੂੰ ਫੜਦਿਆਂ, ਤੇ ਇਹਨੂੰ ਫੜਨਾ।
ਠੀਕ ਆ। ਠੀਕ ਆ।
ਆਂਦੇ ਸੱਚੀ ਗੱਲ ਆ? ਮੈਂ ਬਿਲਕੁਲ ਸੱਚੀ ਗੱਲ ਆ।
ਠੀਕ।
ਉਹਨੇ ਜਾ ਕੇ ਉਹਨੇ ਏਦਾਂ ਕਰਕੇ ਨਾ ਇਸ਼ਾਰਾ ਕੀਤਾ, ਇਸ਼ਾਰਾ ਕੀਤਾ ਵੀ ਯਾਰ ਤੇਰੀ ਮੁੱਛ ਜਿਹੜੀ ਆ ਉਹ ਗਾਉਣ ਵਾਲਿਆਂ ਵਰਗੀ ਨਿਕਲਦੀ ਆ ਯਾਰ। ਆਂਦਾ ਤੂੰ ਤਾਂ ਯਾਰ ਗਾਉਣ ਵਾਲਿਆਂ ਵਾਂਗੂ ਲੱਗਦਾ।
ਠੀਕ ਆ।
ਤੇ ਉਹਨੂੰ ਇਹ ਵੀ ਮੈਨੂੰ ਸ਼ਾਇਦ ਟਾਈਮ ਮਿਲ ਜਾਏਗਾ। ਆਂਦਾ ਵੀ ਮੈਂ ਯਮਲੇ ਜੱਟ ਦਾ ਸ਼ਾਗਿਰਦ ਹਾਂ।
ਹੂੰ। ਅੱਛਾ।
ਆਂਦਾ ਜੀ ਸ਼ਾਗਿਰਦ ਹਾਂ ਤੇ ਜਿਹੜੇ ਟਾਈਮ ਦਾ ਤੂੰ ਸ਼ਾਗਿਰਦ ਆ, ਤੇਰੇ ਕੋਲ ਬੰਦਾ ਮਿਲਾਈਏ?
ਹੂੰ। ਠੀਕ ਆ।
ਆਂਦਾ ਮਿਲਾਓ। ਅਜੇ ਇੰਨੀ ਗੱਲ ਕਰਦੇ ਨਾ ਜਾ ਕੇ ਕੁੱਟੋਂ ਖੜ ਲਿਆ।
ਅੱਛਾ।
ਤੇ ਮੈਨੂੰ ਉਹ ਦਰਸ਼ਨ ਕਹਿੰਦਾ ਤੇ ਅੰਦਰ ਦੱਸਣਾ ਮੈਂ ਕਿਹੜੇ ਪੈਸੇ ਕੱਢੇ ਖੜੇ ਆ।
ਹੂੰ।
ਮੈਂ ਤਾਂ 1300 ਰੁਪਏ ਕੱਢਿਆ।
ਅੱਛਾ।
ਮੈਂ ਕਿਹਾ ਮੈਂ ਤੈਨੂੰ ਤੇ 1300 ਵੀ ਨਹੀਂ ਕਿਤੇ ਕੱਢਿਆ, ਮੈਂ ਪੈਸੇ ਤੈਨੂੰ ਪੁੱਛਿਆ ਨਹੀਂ।
ਮੈਂ ਪੁੱਛਿਆ ਹੀ ਨਹੀਂ ਤੈਨੂੰ ਕਦੇ। ਹਾਂ।
ਉਹਦੇ ਨਾਲ ਭਰਾ ਨੂੰ ਹਵਾਲਾ ਤੇ ਲੈਣਾ ਪਿਆ
ਅੱਛਾ ਅੱਛਾ।
ਤੇ ਆਪਣਾ ਸਦਰ ਥਾਣੇ।
ਬਟਾਲੇ।
ਹਾਂ, ਤੇ ਅੱਗੋਂ ਪਾਪਾ ਜੀ ਜਿਹੜੇ ਮੈਂ ਇਹ ਨਾਲ ਤਦੀ ਰਿਹਾ ਵੀ ਪਾਪਾ ਜੀ ਦੇ ਵੱਲ ਮੈਂ ਬੰਦਾ ਭੇਜਦਾ, ਤੇ ਫੋਨ ਫਾਨ ਨਹੀਂ ਹੁੰਦੇ।
ਤੁਹਾਨੂੰ ਉਹ ਲੈ ਨਾਲ। ਹਾਂਜੀ ਹਾਂਜੀ।
ਮੁੰਡਾ ਮੇਰਾ ਗਿਆ ਯਾਰ ਦੋਸਤ ਸੀ ਨਰਿੰਦਰ ਸਿੰਘ, ਉਹਨੂੰ ਮੈਂ ਉਸ ਲੁਧਿਆਣੇ ਘਲਾਤਾ ਤੇ ਲੁਧਿਆਣੇ ਉਹ ਪਾਪਾ ਗਿਆ ਸੀ ਪਟਿਆਲੇ ਪ੍ਰੋਗਰਾਮ ਤੇ।
ਹਾਂਜੀ। ਅੱਛਾ ਅੱਛਾ, ਠੀਕ ਆ।
ਹੈਂ, ਉਹਨਾਂ ਕਿਹਾ ਜੀ ਬੰਦਾ ਜਿਹੜਾ ਤੁਸੀਂ ਸਾਲ ਫੜਦੇ ਰਹੇ, ਉਹ ਤੇ ਸਵਰਨ ਨੇ ਫੜਿਆ,
ਉਹ ਜਦੋਂ ਪੈਸੇ ਕੱਢ ਲਏ ਉਹਨੇ, ਉੱਥੇ ਵੜਿਆ ਹੀ ਨਹੀਂ ਮੁੜ ਕੇ ਫਿਰ ਉਹ ਵਾਪਸ ਘਰ ਜਾਂ ਡੇਰੇ।
ਮੁੜ ਕੇ ਨਾ ਵੜਿਆ ਨਹੀਂ, ਉਹਨੂੰ ਲੱਭਦੇ ਰਹੇ ਇਹ ਸਾਲ ਭਰ।
ਉਥੋਂ ਸ਼ੱਕ ਪੈ ਗਿਆ। ਅੱਛਾ, ਵੀ ਬੰਦਾ ਉਹ ਆਇਆ ਸੀ, ਉਹ ਕੰਮ ਉਹਦਾ ਆਏ।
ਹਾਂ, ਅਸੀਂ ਭਾਈ ਕਰਤਾਰ ਰਮਲਾ ਤੇ ਜਿਹੜੇ ਆਪਣਾ ਸਾਡੇ ਵੱਡੇ ਭਰਾ ਕਰਤਾਰ ਸੀ ਨਾ, ਇਹਨਾਂ ਨੇ ਮੋਟਰਸਾਈਕਲ ਦੇ ਉਹਦੇ ਤੇ ਜਾਣਾ ਕਰਤਾਰ ਦੇ ਤੇ।
ਹਾਂ। ਕਰਤਾਰ ਚੰਦ। ਅੱਛਾ, ਨਾਲ ਰਮਲਾ ਸਾਹਿਬ ਵੀ ਸੀ।
ਉਦੋਂ ਗੱਡੀਆਂ, ਹਾਂ, ਗੱਡੀਆਂ ਗੁੱਡੀਆਂ ਜਿਹੜੀਆਂ ਸੀ ਉਦੋਂ ਤੇ ਬਹੁਤ ਘੱਟ ਸੀਗੀਆਂ ਸੀ, ਤੇ ਚਲੋ ਇਹ ਮੋਟਰਸਾਈਕਲ ਤੇ ਬਹੁਤ ਘੁੰਮੇ ਉੱਥੇ, ਪਰ ਉਹ ਸਾਨੂੰ ਲੱਭਾ ਨਹੀਂ।
ਘੱਟ ਸੀਗੀਆਂ ਬਿਲਕੁਲ। ਅੱਛਾ ਅੱਛਾ ਅੱਛਾ।
ਫਿਰ ਉਹ ਬਸ ਸਾਲ ਬਾਅਦ ਉਹਨੂੰ ਫੜਿਆ।
ਠੀਕ ਠੀਕ ਹੈ।
ਪਾਪਾ ਪਟਿਆਲੇ ਪ੍ਰੋਗਰਾਮ ਲਾਉਣ ਗਿਆ ਸੀ, ਉੱਥੋਂ ਲਿਆਂਦਾ।
ਹਾਂ।
ਤੇ ਮੈਂ ਤੇ ਇਹ ਵੀ ਜਦੋਂ ਪਤਾ ਲੱਗਿਆ ਨਾ ਵੀ ਸਵਰਨ ਨੇ ਜਿਹੜਾ ਬੰਦਾ ਭਾਪੇ ਦੇ ਜਿਹੜੇ ਪੈਸੇ ਕੱਢੇ ਸੀ ਉਹ ਫੜ ਲਿਆ।
ਬੰਦਾ ਫੜਿਆ ਗਿਆ। ਅੱਛਾ ਅੱਛਾ।
ਤੇ ਸਾਰਾ ਹੀ ਪਿਆ ਨਾ ਉਹ ਥਾਣਾ ਭਰ ਗਿਆ।
ਅੱਛਾ।
ਤੇ ਮੇਰੀ ਤੇ ਡਿਊਟੀ ਨੂੰ ਲਾਤਾ ਸੀ, ਤੁਸੀਂ ਨਾ ਹੁਣ ਏਦਾਂ ਕਰੋ ਵੀ ਜਿਹੜੇ ਬੰਦੇ ਵੀ ਇਹ ਜੇਬ ਕਤਰੇ ਉਹਨਾਂ ਨੇ ਪੰਜ ਪੰਜ 70 ਮਾਰੋ।
ਅੱਛਾ।
ਮੈਂ ਭਰਾ ਇਹ ਗੱਲ ਮੈਨੂੰ ਸਵੇਰੇ ਘੇਰਦਾ, ਮੈਂ ਨਹੀਂ ਇਹ ਕੰਮ ਕਰਨਾ।
ਠੀਕ ਠੀਕ ਆ।
ਹੈਂ?
ਉਹ ਬੰਦੇ ਨੇ ਫਿਰ ਮੰਨੀ ਗਲਤੀ?
ਮੰਨੀ।
ਹਾਂ।
ਮੰਨੀ ਗਲਤੀ ਮੰਨਣ ਤੋਂ ਇਲਾਵਾ ਵੀ ਉਦੋਂ 20 ਰੁਪਈਆ ਜਿਹੜਾ ਹੈ ਨਾ ਕੋਈ ਆਪਣੇ ਆਪ ਨੂੰ ਬੜੀ ਬਾਤ ਸੀ, ਕਿਉਂਕਿ ਉਦੋਂ ਹਿਸਾਬ ਲਾ ਵੀ 7 ਕੁ ਰੁਪਈਏ ਦੇ ਤੇ ਅਸੀਂ ਲੁਧਿਆਣੇ ਜਾਂਦੇ ਰਹੇ ਹਾਂ, ਕਿਰਾਏ ਜਾਂਦੇ ਰਹੇ ਹਾਂ।
20 ਰੁਪਈਏ ਬੜੀ ਵੱਡੀ ਗੱਲ ਸੀ। ਕਿਰਾਇਆ। ਠੀਕ ਆ।
ਤੇ 26 ਰੁਪਈਆਂ 'ਚ ਦਿੱਲੀ ਜਾਂਦੇ ਰਹੇ ਹਾਂ।
ਬੱਲੇ ਬੱਲੇ ਬੱਲੇ।
ਜਿਹੜੀ ਤੁਸੀਂ ਗੱਲ ਕਰਦੇ ਆ। ਤੇ ਉਹ ਭਾਪੇ ਨੇ 20 ਰੁਪਈਏ ਕੱਢ ਕੇ ਨਾ ਆਂਹਦਾ, ਲੈ ਬੱਚੂ ਹਵਾਲਾ ਢੇ।
ਅੱਛਾ।
ਮੈਨੂੰ ਹਵਾਲਾ ਤੇ ਇਹਨੇ ਰਾਤ ਵੀ ਨਹੀਂ ਰੱਖਿਆ। ਮੈਂ ਉਹਦੇ ਨਾਲ, ਮੈਂ ਇੱਥੇ ਰਹਿਣਾ, ਮੈਂ ਨਹੀਂ ਰਹਿਣਾ।
ਅੱਛਾ।
ਮੈਂ ਉਹਨਾਂ ਕਹਿੰਦਾ, ਬਾਕੀ ਬੰਦੇ ਕੋਈ ਪਿੰਡ ਭੇਜਦੇ ਵੀ ਤੇ ਕੋਈ ਉਹਨੂੰ ਭੇਜਦੇ।
ਠੀਕ ਆ।
ਤੇ ਸਵੇਰੇ ਬੰਦੇ ਦੇ ਬੰਦਾ ਤੇ ਉਹਦੇ ਭਰਾ ਕਹਿੰਦੇ, ਇਹ ਬੰਦਾ ਕਿਹੜਾ ਖਾਸ ਹੈ ਜਿਹੜਾ ਇਹਦੇ ਮਗਰ ਨਹੀਂ ਗਿਆ।
ਅੱਛਾ ਅੱਛਾ।
ਉਹ ਫਿਰ ਉਸੇ ਥਾਣੇ ਦੇ ਵਿੱਚ ਨਾ ਅਮਰਜੀਤ ਗੁਰਦਾਸਪੁਰੀ ਸਾਹਿਬ, ਉਹਨਾਂ ਦਾ ਇੱਕ ਸ਼ਾਗਿਰਦ ਸੀ ਅਮਰੀਕ ਸਿੰਘ।
ਅੱਛਾ।
ਹੌਲਦਾਰ ਸੀ।
ਠੀਕ ਆ।
ਤੂੰ ਆਂਹਦਾ, ਚਾਚਾ ਤੂੰ ਕਿਵੇਂ? ਮੈਂ ਕਿਹਾ ਯਾਰ ਇਹ ਬੰਦੇ ਦੇ ਜਿਹਨੇ ਪੈਸੇ ਕੱਢੇ, ਇਹ ਸਾਲ ਵਾਲਾ ਫੜੇ ਜਿਹਨੂੰ।
ਠੀਕ ਆ।
ਤੇ ਆਂਹਦਾ ਵੀ ਤੁਹਾਨੂੰ ਜੇਬ ਵਿੱਚ ਤਾਂ ਨਹੀਂ ਆਪਣਾ ਹਵਾਲਾ ਨਹੀਂ ਕੀਤਾ? ਮੈਂ ਨਹੀਂ, ਇਹ ਗੱਲੋਂ ਬੰਦੇ ਚੰਗੇ, ਮੈਨੂੰ ਹਵਾਲਾ ਤੇ ਨਹੀਂ ਲੱਭਦਾ, ਮੈਨੂੰ ਉੱਦਾਂ ਬਿਠਾ ਲਿਆ ਸੀ।
ਠੀਕ ਠੀਕ ਠੀਕ।
ਆਂਹਦੇ ਉਹ ਠੀਕ ਹੈ, ਤੁਸੀਂ ਖਾਣਾ ਪਾਉਣਾ ਕਿ? ਮੈਂ ਕੁਝ ਨਹੀਂ ਖਾਣਾ, ਮੈਂ ਸਭ ਕੁਝ ਖਾ ਲਿਆ, ਇਸ ਬੰਦੇ ਨੂੰ ਫੜ ਲਿਆ, ਮੈਂ ਖਾ ਲਿਆ।
ਠੀਕ ਠੀਕ।
ਤੇ ਦਿਨ ਚ ਉੱਥੇ ਨਾਲੇ ਮੇਲਾ, ਲੋਕੀ ਮੇਲਾ ਵੇਖੀ ਜਾਣ, ਨਾਲੇ ਉਹ ਆਈ ਜਾਣ ਜਿਹੜੇ ਭਾਪੇ ਦੇ ਬੱਚੇ ਸੀ ਮੇਰੇ ਕੋਲ ਭਾਈ।
ਠੀਕ ਠੀਕ। ਕਹਿਣ ਦਾ ਭਾਵ ਵੀ ਤੁਸੀਂ ਆਪਣੇ ਉਸਤਾਦ ਜੀ ਦੀ ਸੇਵਾ ਇੱਦਾਂ ਕੀਤੀ ਜੋ ਮਿਸਾਲਾਂ ਦੇ ਰਹੇ ਤੁਸੀਂ।
ਬਿਲਕੁਲ।
ਜਿੱਦਾਂ ਜਿੱਦਾਂ ਹਨਾ ਉਹ ਗੱਲ ਕੱਢਤੀ ਉਹਨਾਂ ਦੇ ਮਿੱਤਰ ਨੇ।
ਇਹਦੇ ਵਿੱਚ ਕੋਈ ਕਿਸੇ ਕਿਸਮ ਦੀ ਨਾ ਇਹ ਨਹੀਂ ਕੋਈ ਡਸ ਟਸ ਨਹੀਂ, ਕੋਈ ਮਸਾਲਾ ਨਹੀਂ, ਓਰੀਜਨਲ ਪਤਾ।
ਉਹੀ ਓਰੀਜਨਲ ਤੁਸੀਂ ਗੱਲਾਂ ਕਰ ਰਹੇ ਵੀ ਜਿੱਦਾਂ ਉਹਨਾਂ ਨੇ ਗਾਲ ਕੱਢਤੀ, ਹਾਸਾ ਮਜ਼ਾਕ ਚੱਲਦਾ ਤੁਸੀਂ ਉੱਥੇ ਪੱਕੇ ਹੋ ਗਏ।
ਹੁਣ ਅੱਜ ਤੋਂ ਹੁਣ ਇਹ ਨਾ ਕਈ ਭਾਪੇ ਦੇ ਉੱਥੇ ਨਾ ਵੜੇ ਹੀ ਨਹੀਂ।
ਠੀਕ ਆ।
ਤੇ ਇਹ ਆਪਣੇ ਆਪ ਨੂੰ ਕਹਿੰਦੇ ਯਾਰ ਅਸੀਂ ਯਮਲੇ ਜੱਟ ਦੇ ਸ਼ਾਗਿਰਦ ਹਾਂ।
ਹਾਂ।
ਤੇ ਉਹ 1 ਸਾਲ ਤੇ 12 ਦਿਨ।
ਠੀਕ ਆ। ਇਹ ਤੁਹਾਡੇ
ਮੈਨੂੰ ਮਿਲਿਆ ਉਹ ਬੰਦੇ ਮੈਂ ਕਦੇ ਉੱਥੇ ਨਹੀਂ ਵੇਖੇ।
ਜਿਹੜੇ ਵੜੇ ਸੀ ਉਦੋਂ ਆਉਂਦੇ ਜਾਂਦੇ ਰਹੇ, ਉਹਨਾਂ ਨੂੰ ਕਿਹੜਾ ਕਿਹੜਾ ਨਾਮ ਆ, ਉਹ ਦੱਸੋਗੇ ਤੁਹਾਡੇ?
ਉਹਦਾ ਵਿੱਚੋਂ ਜੇ ਨਾਂ ਲਈਏ ਤੇ ਜਿਵੇਂ ਬੀਬਾ ਜੀ ਆ।
ਠੀਕ ਆ। ਆ ਚਲੋ ਉਹਦੇ ਲੋਕਲ।
ਉਹ ਇੱਕ ਵੇਖੋ ਸਾਡੀ ਉਹ ਵੈਸੇ ਗੁਰ ਭੈਣ ਹੋਈ।
ਹਾਂਜੀ ਬਿਲਕੁਲ।
ਪਰ ਉਹਨੇ ਨਾ ਕਿਹਾ, ਪਾਪਾ ਜੀ ਤੁਹਾਨੂੰ ਮੈਂ ਮਹਿੰਗੇ ਤੋਂ ਮਹਿੰਗੇ ਹੋਸਪਿਟਲ ਦਾਖਲ ਕਰਾ ਦਿੰਦੀ ਹਾਂ।
ਠੀਕ ਆ।
ਆਂਹਦੇ ਬੱਚੂ ਕਿਸੇ ਚੀਜ਼ ਦੀ ਮੈਨੂੰ ਲੋੜ ਨਹੀਂ, ਤੂੰ ਤੁਹਾਡਾ ਇੰਨੇ ਬੜਾ ਵਾ ਮੈਨੂੰ ਤੇ ਹਾਂ ਕਾਫੀ ਜਿਹੜੇ ਕਈ ਬੰਦੇ ਇਹਨੇ ਵੀ ਕਈਆਂ ਨੇ ਪੱਗ ਵੀ ਨਹੀਂ ਦਿੱਤੀ।
ਅਬ ਤੁਸੀਂ ਅੱਛਾ ਅੱਛਾ।
ਉਹ ਆਪਣੇ ਆਪ ਨੂੰ ਕਹਾਉਂਦੇ ਨੇ ਮੈਂ ਵੀ ਅਸੀਂ ਸ਼ਾਗਿਰਦ ਹਾਂ।
ਇਹ ਆਪਣੇ ਇਲਾਕੇ ਦੇ ਮਾਝੇ।
ਇਹ ਬੰਦਾ ਮੇਰਾ ਸ਼ਾਗਿਰਦ ਆ। ਆ ਪੂਰਨ ਸਿੰਘ, ਇਹ ਵੀ ਮੇਰਾ ਇਹ ਸ਼ਾਗਿਰਦ ਵਾ।
ਠੀਕ ਆ।
ਤੇ ਇਹਨੇ ਜਦੋਂ ਗਾਇਆ ਤੇ ਭਾਪੇ ਨੇ ਇਹਨੂੰ 5 ਰੁਪਈਏ ਦਿੱਤੇ ਆ। ਇਹ ਬੰਦੇ ਨੇ 5 ਰੁਪਈਏ ਇਹਦੇ ਤੱਕ ਸਾਂਭੇ ਨੇ।
ਠੀਕ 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 ਆ। ਇਹ ਆਪਣੇ ਇਲਾਕੇ ਦੇ ਹੋਰ ਕਿਹੜੇ ਕਿਹੜੇ ਸ਼ਾਗਿਰਦ ਸੀ ਉੱਥੇ ਉਹਨਾਂ ਦੇ ਉਸ ਵੇਲੇ?
ਤੇ ਉਹਨਾਂ ਦੇ ਆਖਰੀ ਸਮੇਂ 'ਚ,
ਆਖਰੀ ਸਮੇਂ ਜਦੋਂ ਤੁਸੀਂ ਇੱਧਰੋਂ ਹੋਰ ਵੀ ਮਾਝੇ ਦੇ ਕੋਈ ਹੈਗੇ ਸੀ?
ਹਾਂ, ਦਵਿੰਦਰ ਧਾਰੀਆ ਸੀ ਜਿਵੇਂ, ਬਾਬਾ ਧਾਰੀਆ ਦਾ ਜਿਹੜਾ ਵਾ ਡੈਡੀ ਹੈ ਨਾ।
ਹਾਂਜੀ, ਬਿਲਕੁਲ। ਹਾਂਜੀ। ਬਿਲਕੁਲ, ਹਾਂਜੀ ਹਾਂਜੀ।
ਉਹ ਮੇਰੇ ਤੋਂ ਇੱਕ ਸਾਲ ਬਾਅਦ ਪਿਆ।
ਅੱਛਾ, ਠੀਕ ਆ।
ਉਹ ਜਿਵੇਂ ਉਦੋਂ ਅਸੀਂ ਗਏ ਸੀ ਨਾ, ਲੁਹਾਰੇ ਗਏ ਨਾ, ਤੇ ਉਹਨੂੰ ਮੈਂ ਕਿਹਾ, ਅਸੀਂ ਜਿਹੜੇ ਭਾਪੇ ਦੇ ਨਾਲ ਗਾਉਂਦੇ ਰਹੇ ਆਪ ਹੀ
ਹਾਂਜੀ। ਹਾਂਜੀ, ਉਹ ਤੁਸੀਂ ਗਾਇਆ ਬਹੁਤ ਕਮਾਲ।
ਤੇ ਨਾਲੇ ਉਹ ਮੈਂ ਇਹ ਵੇਖਿਆ ਵੀ ਨਾਲੇ ਸਾਡੇ ਕੋਲ ਟਾਈਮ ਘੱਟ ਆ ਕਈ। ਹੁਣ ਮੈਨੂੰ ਇੱਕ ਮੈਂ ਗੱਲ ਜ਼ਰੂਰੀ ਕਰਨੀ ਆ।
ਹਾਂਜੀ।
ਮੇਲਾ ਜਿਵੇਂ ਆਪਣਾ, ਉਹਦੇ ਕਲਾ ਨੂੰ ਸੱਭਿਆਚਾਰ ਮੇਲੇ ਵਿੱਚ ਗਾਉਣ ਦਾ ਹੀ ਨਹੀਂ ਪਤਾ
ਜੀ। ਕੀ ਗਾਉਣਾ,
ਕੀ ਗਾਉਣਾ। ਤੇ ਜਦੋਂ ਚਾਰ ਗਾਣੇ ਗਾ ਤੇ ਫੇਰ ਇੱਕ 27 ਅੰਤਰਾ ਮਗਰੋਂ ਰਹਿ ਜਾਂਦਾ ਸਾਡਾ, ਉਹਦੇ ਵਿੱਚ ਪਤਾ ਕੀ ਕਰਨਾ ਹੁੰਦਾ ਗਾ।
ਉਹ ਚੌਂ ਗਾਣਾ ਮੈਨੂੰ ਪਤਾ ਲੱਗਾ, 27 ਅੰਤਰੇ ਵੀ ਕੀ ਵਿਖਾ ਦੇ।
ਚੌਂ ਗਾਣੇ ਚ ਨਹੀਂ ਪਤਾ ਲੱਗਾ ਤੇ 27 ਅੰਤਰਾ ਮੈਨੂੰ ਗਾ ਲੈਣ ਦਿਓ।
ਠੀਕ ਆ।
ਹੈਂ, ਇਹ ਇਸ ਕਰਕੇ ਜਿਹੜੇ ਤੇ ਸਾਡੇ ਬਜ਼ੁਰਗ ਕਹਿੰਦੇ ਸੀ, ਬੱਚੂ ਜੇ ਤੁਹਾਨੂੰ ਕੋਈ ਸੁਣਦਾ ਨਾ
ਠੀਕ ਠੀਕ ਆ। ਹਾਂਜੀ। ਉਹ ਇੱਕ ਗਾਣੇ, ਹਾਂਜੀ,
ਤੇ ਇੱਕ ਗਾਣਾ ਗਾ ਕੇ ਨਾ ਸਮਾਪਤ ਕਰ ਦੋ ਕਿਸੇ ਹੋਰ ਦਾ, ਲੋਕ ਦਾ ਨਹੀਂ ਮੰਗ ਕਰਨ,
ਬਿਲਕੁਲ। ਫਿਰ ਦੂਜਾ ਸੁਣਾਓ ਜੇ ਕਹਿੰਦੇ ਆ ਤੇ।
ਫੇਰ ਸਮਝਣ ਨਹੀਂ ਤੇ ਬਦੋ ਬਦੀ ਨਹੀਂ ਗਾਉਣਾ, ਕਿਸੇ ਤੇ ਲੱਦਣਾ।
ਠੀਕ ਆ। ਠੀਕ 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 ਆ।
ਤੇ ਜਿੰਨਾ ਤੁਸੀਂ ਜ਼ੋਰ 2 ਘੰਟਾ ਚਲਾਉਣਾ ਨਾ ਸਟੇਜ ਤੇ,
ਹਾਂਜੀ।
ਜੇ ਦੋ ਗਾਣਿਆਂ ਦਾ ਮਿਲਣਾ ਤੇ ਦੋ ਗਾਣਿਆਂ ਦੇ ਵਿੱਚ ਉਹ 2 ਘੰਟੇ ਵਰਗਾ ਆਪਣਾ ਜ਼ੋਰ ਲਾ ਦੇਣਾ, ਆਹ ਮਿਸਾਲ ਪੈਦਾ ਕਰ ਦਿਓ।
ਆਹ ਉਹ ਆਪਣਾ ਮਸਾਲਾ ਪੇਸ਼ ਕਰ ਦਿਓ। ਹਾਂ, ਬਿਲਕੁਲ।
ਐਂਡ ਵਿੱਚ ਗਾਓ ਤੇ ਸਾਰੇ ਭੁਲਾ ਲਓ, ਤੇ ਜੇ ਸ਼ੁਰੂ ਨੂੰ ਗਾਇਆ ਉਦਾਂ ਦਾ ਕੋਈ ਗਾਏ ਨਾ।
ਠੀਕ। ਬੜੀ ਸ਼ੁਰੂਆਤ ਕਰਤੀ ਤੁਸੀਂ, ਹਾਂ, ਕੰਮ ਦੀਆਂ ਗੱਲਾਂ ਹੋਣੀਆਂ ਇਹ।
ਇੱਦਾਂ ਦੀ ਉਹਨਾਂ ਸਿੱਖਿਆ, ਹਾਂ, ਇੱਦਾਂ ਦੀ।
ਠੀਕ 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 ਆ। ਤੇ ਤੁਹਾਡੇ ਸ਼ਾਗਿਰਦਾਂ ਚੋਂ ਥੋੜ੍ਹਾ ਜਿਹਾ ਦੱਸ ਦਿਓ ਸਾਡੇ ਦਰਸ਼ਕਾਂ ਨੂੰ ਸ਼ਾਗਿਰਦ। ਵੈਸੇ ਆਪਣੀਆਂ ਗੱਲਾਂ ਕਾਫੀ ਅੱਗੇ ਹੁੰਦੀਆਂ ਰਹਿੰਦੀਆਂ, ਆਪਾਂ ਲੰਮੀਆਂ ਚੌੜੀਆਂ ਦੋ ਮੁਲਾਕਾਤਾਂ ਅੱਗੇ ਵੀ ਕੀਤੀਆਂ।
ਹਾਂ ਹਾਂ,
ਸ਼ਾਗਿਰਦਾਂ ਦਾ ਜ਼ਿਕਰ ਕਰੋ ਇੱਕ ਵਾਰੀ ਫੇਰ ਸਾਡੇ ਦਰਸ਼ਕਾਂ ਨਾਲ ਵੀ ਤੁਹਾਡੇ ਕਿਹੜੇ ਕਿਹੜੇ ਸਫਲਤਾ ਦੇ ਸ਼ਾਗਿਰਦ ਆ ਇਸ ਵੇਲੇ।
ਸਫਲਤਾ ਤੇ ਮੇਰੇ ਸ਼ਾਗਿਰਦ ਜਿਹੜੇ ਨੇ, ਜਿਵੇਂ ਕਿ ਮੈਂ ਸਲਾਮਤ ਜੋਗਾ, ਸ਼ੇਰਾ ਬੋਲ ਵਾਲੀਆ, ਅਮਨਦੀਪ ਯਮਲਾ, ਫਿਰ ਪੂਰਨ ਚੰਦ ਇਹ ਮੁੰਡਾ ਆਪਣਾ, ਇਹ ਨੰਗਲੀ ਤੋਂ ਬਹੁਤ ਅੱਛਾ ਗਾਉਂਦਾ।
ਜੀ। ਵਾਹ। ਯਮਲਾ। ਜੀ ਜੀ, ਠੀਕ ਆ। ਜੀ।
ਫਿਰ ਸੁਖਜਿੰਦਰ ਯਮਲਾ, ਹਾਂ, ਉਹਦਾ ਬੱਚਾ ਵਰਦਾਨ, ਜਿੰਨਾ ਮੇਰਾ ਦਿਲ ਕਰਦਾ ਸੀ ਵੀ ਅੱਜ ਨਾ ਉਹਨਾਂ ਦੇ ਸਿਰ ਤੇ ਪੱਗ ਰੱਖਾਂ ਵੀ ਲੈ ਵੀ ਭਰਾ ਤੁਸੀਂ ਮੇਲਾ ਕਰਾਓ ਤੇ ਜੋ ਨਾ ਕਰਾਓ ਤੁਹਾਡੀ ਮਰਜ਼ੀ।
ਤੁਹਾਡਾ ਬੇਟਾ। ਠੀਕ ਆ। ਜੀ। ਅੱਛਾ ਅੱਛਾ। ਨਹੀਂ ਨਹੀਂ, ਮੇਲਾ ਤੁਸੀਂ ਮਹਾਰਾਜ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
ਮੈਂ ਫਿਰ ਕਰਦੇ ਰਿਹਾ ਸਾਡਾ ਉਹ ਕਰਦੇ ਉਹ ਨਹੀਂ ਸਾਡਾ।
ਹਾਂਜੀ, ਠੀਕ ਆ।
ਤੇ ਕਸ਼ਮੀਰ ਵਾ,
ਠੀਕ ਆ।
ਕੀਮਤੀ ਲਾਲ ਵਾ,
ਜੀ ਜੀ ਜੀ।
ਤੇ ਕਈ ਤੇ ਉਹ ਜਿੱਦਾਂ ਕਹੀਏ ਵੀ ਹੁਣ ਪੱਗ ਸੁੱਟ ਕੇ ਮੇਰੇ ਅੱਗੇ ਭੱਜ ਗਏ ਨੇ, ਤੇ ਉਹਨਾਂ ਦਾ ਮੈਂ ਨਾਂ ਲੈਣਾ ਨਹੀਂ ਪੈਂਦਾ, ਹੈਂ, ਮੁੜ ਕੇ ਮੁੜੇ ਨਹੀਂ।
ਅੱਛਾ, ਏਦਾਂ ਦੇ ਹੈਗੇ ਆ। ਠੀਕ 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 ਹੈ। ਮੁੜ ਕੇ ਮੁੜੇ ਨਹੀਂ।
ਤੇ ਜਿਹੜੀ ਗਾਇਕੀ ਜਿਹੜੀ ਇਹ ਚੰਗੀ ਜਿਹੜੀ ਗਾਇਕੀ, ਜਿਵੇਂ ਗੁਰਦਾਸ ਮਾਨ ਸਾਹਿਬ ਆ, ਹੰਸ ਰਾਜ ਵਾ, ਜਿਹੜੀ ਇਹ ਜੱਸੀ ਆ, ਜਸਵੀਰ ਜੱਸੀ ਆ, ਜੀਂਦੀ ਗਾਇਕੀ ਆ, ਸਦਾ ਜੀਂਦੀ ਗਾਇਕੀ ਬੁਖਾਰ ਹੈ, ਐਸੇ ਬੰਦੇ ਨੇ, ਉਹਨਾਂ ਨੂੰ ਆਪ ਨੂੰ ਲਾ ਕੇ ਸੁਣੀਦਾ ਤੇ ਕਿਹਾ ਵਾ ਹੈਂ ਚੰਗੀ ਚੀਜ਼ ਹਮੇਸ਼ਾ।
ਕਿਆ ਬਾਤ ਆ। ਹਾਂਜੀ ਹਾਂਜੀ। ਉਹ ਤਾਂ ਹੈ, ਮਿਸਾਲ ਆ ਦੁਨੀਆ ਤੇ। ਬਿਲਕੁਲ। ਜੀ ਜੀ ਜੀ। ਬਿਲਕੁਲ ਸਹੀ ਗੱਲ ਆ।
ਔਰ ਲੜਕੀਆਂ ਜੋ ਮੇਰੀ ਲੜਕੀ ਆ ਇੱਕ ਨਿਆ।
ਹਾਂਜੀ।
ਨਿਆ ਗਿੱਲ ਆ।
ਅੰਮ੍ਰਿਤਸਰ
ਨਿਆ ਇੱਥੇ ਆਪਣੇ ਇੱਥੇ ਆਈ, ਉਹ ਆਉਣਾ ਉਹਨੇ ਵੀ।
ਅੱਛਾ, ਅੱਛਾ।
ਉਹਨੇ ਗਾਉਣਾ, ਇੱਥੋਂ ਦੇ ਪਿੰਡ ਦੀ ਆ।
ਠੀਕ, ਉਹ ਪਿਛਲੇ ਸਾਲ ਵੀ ਗਾਇਆ ਸੀ ਉਹਨਾਂ।
ਪਿਛਲੇ ਸਾਲ ਵੀ ਗਾਇਆ ਸੀ।
ਕੁੜੀ ਨੇ, ਠੀਕ, ਠੀਕ।
ਹੈਂ?
ਉਸਤਾਦ ਜੀ, ਇਹ ਮੇਲਾ ਅੱਜ 32ਵਾਂ ਹੈ ਨਾ, ਮੈਂ ਗੱਲ ਕਰ ਰਿਹਾ ਸਾਂ। ਇਹ ਜਦੋਂ ਉਸਤਾਦ ਲਾਲ ਚੰਦ ਯਮਲਾ ਜੱਟ ਜੀ ਦੁਨੀਆ ਤੋਂ ਚਲੇ ਗਏ, ਉਸੇ ਅਗਲੇ ਸਾਲ ਤੋਂ ਤੁਸੀਂ ਮਨਾਉਣਾ ਸ਼ੁਰੂ ਕਰ ਦਿੱਤਾ ਸੀਗਾ?
ਹਾਂ, ਇੱਕ ਸਾਲ ਨਹੀਂ ਮੇਲਾ ਮਨਾਇਆ।
ਅੱਛਾ ਜੀ।
ਕਿਉਂਕਿ ਉਹ ਸਾਲ ਉਹ ਬੀਬਾ ਜੀ ਨੇ ਕਰਾਇਆ ਸੀ।
ਅੱਛਾ, ਅੱਛਾ, ਠੀਕ ਆ।
ਤੇ ਉਹ ਬੀਬਾ ਜੀ ਨੇ ਕਰਾਇਆ ਤੇ ਮੁੜ ਕੇ ਬੀਬਾ ਜੀ ਵੀ ਐਕਸਪਾਇਰ ਹੋ ਗਏ।
ਲੁਧਿਆਣੇ ਕਰਾਇਆ?
ਲੁਧਿਆਣਾ ਕਰਾਇਆ ਸੀ ਉਹਨਾਂ ਨੇ।
ਠੀਕ ਆ।
ਤੇ ਉਸ ਦੇ ਅਗਲੇ ਦਿਨ ਹੀ ਫਿਰ ਜਿਹੜਾ ਅਗਲਾ ਮੇਲਾ ਸੀ, ਫਿਰ ਮੈਂ ਇੱਥੇ ਕਰਾਉਣਾ ਚਾਲੂ ਕੀਤਾ।
ਠੀਕ, ਠੀਕ ਆ।
ਹਾਂ।
ਤੇ ਇਸ ਮੇਲੇ ਨੂੰ ਅੱਜ ਤੱਕ, ਉਦੋਂ ਤੋਂ ਲੈ ਕੇ ਅੱਜ ਤੱਕ ਮਨਾਉਣ ਦੇ ਵਿੱਚ ਕਿਹੜੇ ਕਿਹੜੇ ਖਾਸ ਸੱਜਣ ਤੁਹਾਡੇ ਮਿੱਤਰਾਂ ਦਾ, ਹੋਰ ਤੁਹਾਡੇ ਸ਼ਾਗਿਰਦਾਂ ਦਾ ਜਾਂ ਤੁਹਾਡੇ ਗੁਰ ਭਾਈਆਂ ਦਾ ਜਿਹੜਾ ਸਹਿਯੋਗ ਰਿਹਾ?
ਜਿਹੜੀ ਸਹਿਯੋਗ ਵਾਲੀ ਬਾਤ ਹੈ ਨਾ,
ਜੀ।
ਸਭ ਤੋਂ ਜ਼ਿਆਦਾ ਜਦੋਂ ਮੈਂ ਇੰਗਲੈਂਡ ਗਿਆ ਨਾ,
ਅੱਛਾ ਜੀ।
ਉਦੋਂ ਮੈਂ ਤਿੰਨ ਮੇਲੇ ਕਰਾ ਚੁੱਕਿਆ ਸੀ।
ਠੀਕ ਆ।
ਤੇ ਸਭ ਤੋਂ ਜ਼ਿਆਦਾ ਸਰਦਾਰ ਗੁਰਨੇਕ ਸਿੰਘ ਰਾਏ।
ਅੱਛਾ ਜੀ।
ਜਿਹੜੇ ਮੈਨੂੰ ਉਸਤਾਦ ਦਾ ਰੂਪ ਵੀ ਲੱਗਦੇ ਨੇ।
ਠੀਕ ਆ।
ਕਿਉਂਕਿ ਬਾਕੀ ਉਹਨਾਂ ਨੂੰ ਕੋਈ ਲਿਖਣ ਦਾ ਸ਼ੌਕ ਨਹੀਂ ਹੈਗਾ।
ਠੀਕ ਆ।
ਉਹਨਾਂ ਨੂੰ ਕੋਈ ਗਾਉਣ ਦਾ ਸ਼ੌਕ ਨਹੀਂ ਹੈਗਾ।
ਜੀ।
ਸਿਰਫ ਤੇ ਸਿਰਫ ਉਹ ਇੱਕ ਚੰਗੇ ਕਲਾਕਾਰਾਂ ਦਾ ਨਾ ਸਤਿਕਾਰ ਕਰਦਾ।
ਜੀ, ਜੀ, ਜੀ।
ਹੱਦੋਂ ਵੱਧ।
ਜੀ।
ਉਹ ਇੱਕ ਨਾ ਜੇ ਆਪਾਂ ਕਹੀਏ ਨਾ ਤੇ ਮਾੜੇ ਗਾਇਕਾਂ ਦਾ ਮਸੀਹਾ ਵਾ।
ਠੀਕ ਆ।
ਇੰਨਾ ਉਹਨੇ ਸਪੋਰਟ ਮੇਰੀ ਕੀਤੀ ਆ।
ਜੀ।
ਜਦੋਂ ਤੋਂ ਉਹ ਮੇਲਾ ਇਹ ਉੱਥੇ ਆਉਣ, ਫਿਰ ਉਹ ਅਸੀਂ ਨਾ ਇੱਕ ਉਹਨਾਂ ਦਾ ਭਤੀਜੇ ਦਾ ਵਿਆਹ ਸੀ। ਤੇ ਲੈਸਟਰ ਪ੍ਰੋਗਰਾਮ ਕੀਤਾ। ਤੇ ਉਹਨਾਂ ਨੇ ਨਾ ਉਦੋਂ ਤੋਂ ਹੀ ਮੇਰੇ ਤੇ ਉਹਨਾਂ, ਜਦੋਂ ਮੈਂ ਇੰਡੀਆ ਗਿਆ ਤੇ ਉਹ ਜਿਹਨੇ ਪ੍ਰਮੋਟਰ ਸੀ, ਸਿੰਦਾ ਸਿੰਘ, ਉਹਨੇ ਕਿਹਾ ਵੀ ਮੈਂ ਯਮਲੇ ਦਾ ਇੱਕ ਸ਼ੋਅ ਲੈਣਾ ਵੀ ਮੇਰੇ ਭਤੀਜੇ ਦਾ ਵਿਆਹ ਵਾ। ਉਦੋਂ ਡੀਜੇ ਦੂਜੇ ਦਾ ਇੱਥੇ ਨਹੀਂ ਨਾਂ ਹੈਗਾ।
ਜੀ, ਜੀ, ਠੀਕ ਆ।
ਉੱਥੇ ਨਾਂ ਹੈਗਾ ਜੀ।
ਠੀਕ, ਠੀਕ।
ਪਰ ਉਹਨਾਂ ਉੱਥੇ ਵੀ ਡੀਜੇ ਨਹੀਂ, ਜਦੋਂ ਅਸੀਂ ਗਾਇਆ ਸੀ ਨਾ, ਮੇਰੇ ਨਾਲ ਬੀਬੀ ਸਰਜੀਤ ਕੌਰ ਸੀ।
ਅੱਛਾ।
ਤੇ ਸੁਣਿਆ ਤੇ ਉਹਨਾਂ ਨੇ ਮੈਨੂੰ ਬਹੁਤ, ਤੇ ਉਹ ਫਿਰ ਮੇਰਾ ਇੰਨਾ ਸਤਿਕਾਰ ਤੇ ਇੱਕ ਮੈਂ ਟੇਬਲ ਤੇ ਬੈਠਾ ਤੇ ਮੇਰੇ ਤੇ ਪਾਉਂਡ, ਡਾਲਰ ਤੇ ਵਾਰ ਵਾਰ ਰੱਖੀ ਜਾਣ।
ਵਾਹ। ਠੀਕ, ਠੀਕ।
ਸਟੇਜ ਤੋਂ ਇਲਾਵਾ।
ਕਿਆ ਬਾਤ।
ਖਾਣੇ ਦੇ ਵੇਲੇ।
ਅੱਛਾ।
ਮੈਨੂੰ ਇਹ ਕਹਣ ਕਿ ਨਾ ਇੱਥੋਂ ਸਾਡੇ ਭੂਈ ਕਾਲਜ ਵਾਲੇ ਸੀ, ਗੁਰਭਜਨ ਭੂਈ ਕਾਲਜ ਵਾਲੇ।
ਅੱਛਾ ਜੀ।
ਉਹ ਲੈ ਕੇ ਬਾਹਰ ਕੱਢ ਕੇ ਲੈ ਗਏ ਹਾਲ ਤੋਂ।
ਠੀਕ ਆ।
ਉਹਦੇ ਮਨ ਨੂੰ ਬੜਾ, ਉਹ ਉਹਦੇ ਇਹ ਆਪਣਾ ਲੰਡਨ ਤੋਂ ਉਹ ਕੱਢਦੇ ਸੀ, ਮੇਰੀ ਬੋਲੀ ਮੇਰਾ ਧਰਮ।
ਇਹ ਅਖਬਾਰ?
ਮੈਗਜ਼ੀਨ ਕੱਢਦੇ।
ਮੈਗਜ਼ੀਨ, ਅੱਛਾ।
ਮਹੀਨੇ ਬਾਅਦ।
ਠੀਕ ਆ।
ਤੇ ਮੈਨੂੰ ਕਹਿਣ ਲੱਗੇ ਵੀ ਯਮਲਾ ਜੀ, ਤੁਸੀਂ ਇੰਡੀਆ ਤੋਂ ਕਿਹੜੇ ਡਿਸਟ੍ਰਿਕਟ ਨੂੰ ਬਿਲੋਂਗ ਕਰਦੇ ਜੀ?
ਠੀਕ ਆ।
ਤੇ ਮੇਰਾ ਨਾ ਦਿਮਾਗ ਨਾ ਉਸ ਵੇਲੇ, ਮੈਂ ਉਹ ਬੰਦੇ ਨੂੰ ਵੇਖਿਆ ਸੀ।
ਅੱਛਾ।
ਮੈਂ ਤੇ ਚੰਨ ਮਜ਼ਦੂਰ ਸੰਗੇ ਗਏ ਉਹਦੇ ਕੋਲ।
ਠੀਕ ਆ।
ਤੇ ਉਹਦਾ ਭੂਈ ਕਾਲਜ ਆ ਜਿੱਥੇ ਹੁਣ ਸਵਾਮੀ ਵਾਲਮੀਕ ਮਹਾਰਾਜ ਦੀ ਲੱਗੀ ਹੈ ਨਾ ਤਸਵੀਰ, ਇਹਦੇ ਬਿਲਕੁਲ ਸਾਹਮਣੇ ਉੱਥੇ ਉਹਨਾਂ ਦਾ ਕਾਲਜ ਸੀ।
ਅੱਛਾ।
ਤੇ ਮੈਂ ਕਹਿੰਦਾ ਤੁਸੀਂ ਭੂਈ ਕਾਲਜ ਵਾਲੇ ਤੇ ਨਹੀਂ?
ਠੀਕ ਆ।
ਆਂਦਾ ਬੱਲੇ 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 ਬੱਲੇ, ਆਂਦਾ ਤੂੰ 18 ਸਾਲ ਬਾਅਦ ਮੈਨੂੰ ਯਾਰ, ਮੈਨੂੰ ਤੇਰੀ ਬੜੀ ਤਗੜੀ ਯਾਦਾਸ਼ਤ ਆ।
ਠੀਕ।
18 ਸਾਲ ਬਾਅਦ ਮੈਨੂੰ ਪਛਾਣਿਆ। ਤੇ ਮੈਂ ਕਿਹਾ ਮੈਂ ਚੰਨ ਨਾਲ ਗਿਆ।
ਅੱਛਾ, ਅੱਛਾ।
ਫਿਰ ਕਹਿਣ ਲੱਗੇ ਵੀ ਅਸੀਂ ਨਾ ਤੇਰਾ ਇੱਕ ਸ਼ੋਅ ਲੈਣਾ।
ਅੱਛਾ।
ਜਿਹਦੇ ਵਿੱਚ ਮਲਕੀਤ, ਬਲਵਿੰਦਰ ਸਫਰੀ, ਬੂਟਾ ਸੀ ਉੱਧਰ ਦਾ, ਉੱਧਰ ਦੇ ਜਿੰਨੇ ਗਾਇਕ ਸੀ ਨਾ, ਤੇ ਉਹਨਾਂ ਤੇ ਇੱਕ ਸਾਧੂ ਸਿੰਘ ਹਮਦਰਦ।
ਵਾਹ। ਜੀ, ਇੰਗਲੈਂਡ। ਅੱਛਾ ਜੀ।
ਉਹਨਾਂ ਦਾ ਸੀਗਾ ਤੇ ਲੜਕਾ ਹਾਂ, ਹਾਂ।
ਬਰਜਿੰਦਰ ਸਿੰਘ ਹਮਦਰਦ। ਸਰਦਾਰ ਬਰਜਿੰਦਰ
ਉੱਥੇ ਇਹਨਾਂ ਨੇ ਨਾ ਨਾਈਟ, ਯਮਲਾ ਜੱਟ ਨਾਈਟ ਰੱਖੀ।
ਅੱਛਾ, ਵਾਹ।
ਜਿਹਦੇ ਵਿੱਚ ਇਹਨਾਂ ਨੇ ਮੈਨੂੰ 7 ਤੋਲੇ ਦਾ ਕੜਾ ਪਾਇਆ।
ਵਾਹ ਜੀ ਵਾਹ, ਬਹੁਤ ਬਹੁਤ ਵੱਡਾ ਸਨਮਾਨ।
ਹਾਂ, ਜਿਹਦੇ ਵਿੱਚ ਭਾਈ ਗੁਰਨੇਕ ਸਿੰਘ ਰਾਏ ਵੀ, ਭੂਈ ਸਾਹਿਬ ਵੀ, ਮਲਕੀਤ ਸਿੰਘ ਹੋਣੀ ਵੀ, ਸਾਰੇ।
ਜੀ, ਜੀ, ਜੀ। ਵਾਹ। ਵਾਹ, ਹਾਂ, ਹਾਂ।
ਤੇ ਜਿੰਨੇ ਵੀ 500-700, 1000, 1500 ਪੌੜੀ, ਉਹ ਵੀ ਸਾਰਾ ਮੇਰੀ ਝੋਲੀ 'ਚ ਪਾ ਤਾ।
ਬੱਲੇ ਬੱਲੇ, ਠੀਕ ਆ।
ਹੈਂ?
ਠੀਕ।
ਤੇ ਉਹ ਫਿਰ ਮੈਨੂੰ ਕਹਿ, ਅਸੀਂ ਮੁੰਡਾ ਇੱਕ ਮੇਰਾ ਸੱਜਣ ਸੀ ਸੋਢੀ, ਉਹਦਾ ਬੜਾ ਤਕੜਾ ਕਲੱਬ ਸੀ।
ਅੱਛਾ।
ਉਹਦੇ ਪੱਬ 'ਚ ਬੈਠੇ ਇਸ ਤਰ੍ਹਾਂ ਕਲੱਬ 'ਚ ਤੇ ਆਂਹਦੇ ਵੀ ਸਵਰਨਾ, ਅੱਜ ਗਲਾਸੀ ਗਲੂਸੀ ਲਾਉਣੀ ਆ। ਤੇ ਮੈਂ ਗਲਾਸੀ, ਮੈਂ ਇਹ ਵੀ ਗੁਰੂ ਜੀ ਕਹਿੰਦੇ ਸੀ, ਪੁੱਤਰਾ ਉੱਥੇ ਰੋਟੀ ਭਾਵੇਂ ਨਾ ਪੱਕੀ ਤੇ ਗਲਾਸੀ ਪਿਆਉਂਦੇ ਆ।
ਅੱਛਾ।
ਤੇ ਕੋਕ ਦੀ ਭਰ ਲੈਣੀ ਆ, ਕੋਕ ਪਾ ਲੈਣਾ, ਮੁੱਕਣ ਨਹੀਂ ਦੇਣਾ, ਉਹ ਢੱਕਣ ਢੱਕ ਲੈਣਾ।
ਅੱਛਾ, ਅੱਛਾ।
ਹੈਂ? ਤੇ ਆਂਹਦੇ ਵੀ ਮੈਨੂੰ ਕਹਿਣ ਲੱਗੇ, ਆਂਹਦੇ ਸਵਰਨ, ਜੇ ਤੈਨੂੰ ਲੜਕੀ ਦਾ, ਤੇਰੀ ਦਾ ਵਿਆਹ ਹੋਇਆ, ਲੜਕੇ ਦਾ ਵਿਆਹ ਹੋਇਆ ਨਾ, ਤੇ ਮੈਨੂੰ ਦੱਸੀਂ, ਮੈਂ ਤੇਰੀ ਸੇਵਾ ਕਰਾਂਗਾ।
ਅੱਛਾ।
ਭਾਜੀ ਗੁਰਨੇਕ ਸਿੰਘ ਰਾਏ।
ਵਾਹ।
ਮੈਂ ਕਿਹਾ, ਭਾਜੀ, ਬੱਚੇ ਮੇਰੇ ਨਿੱਕੇ ਆ, ਮੈਨੂੰ ਪੈਸੇ ਦੀ ਵੀ ਲੋੜ, ਮੈਨੂੰ ਤੁਹਾਡੀ ਲੋੜ ਹੈ ਯਾਰਾਂ ਦੀ। ਠੀਕ। ਮੈਂ ਕਿਹਾ ਜੇ ਤੇ ਤੁਸੀਂ ਇੰਨੀ ਕਰਮ ਨਵਾਜ਼ੀ ਕਰਨੀ ਹੈ ਨਾ, ਤੇ ਮੈਂ ਮੇਲਾ ਕਰਾਉਣਾ ਵਾ, ਮੇਲੇ ਤੇ ਆਇਆ ਕਰੋ।
ਉਹਦੇ ਸਹਿਯੋਗ ਦਿਓ।
ਉੱਥੇ।
ਠੀਕ, ਠੀਕ ਆ।
ਉਹ ਇਨਸਾਨ ਨੇ ਉਦੋਂ ਤੋਂ ਲੈ ਕੇ ਤੇ ਅੱਜ ਤੱਕ
ਵਾਹ ਜੀ ਵਾਹ।
ਉਹ ਮੇਲੇ ਤੇ ਆਉਂਦਾ।
ਠੀਕ ਆ।
ਹੁਣ ਵੀ ਸ਼ਾਇਦ ਉਹ ਪਰਿਵਾਰ ਆਇਆ, ਆਪ ਨਹੀਂ ਆਏ ਉਹ।
ਅੱਛਾ, ਅੱਛਾ।
ਤੇ ਬਾਕੀ ਇਹ ਆ ਗੁਰਨੇਕ ਸਿੰਘ ਰਾਏ, ਜਿਵੇਂ ਕਿ ਉਹਦਾ ਸਾਰੀ ਪਾਰਟੀ, ਜੋਗਿੰਦਰ ਧਨਾਲ, ਹੈਂ, ਚੂੜ ਸਿੰਘ।
ਠੀਕ ਆ।
ਬਾਕੀ ਸਾਡੇ ਮੇਰੇ ਗੋਰੇ ਭਾਈ ਸੀ ਨਿਰਮਲ ਬੱਲ, ਸਿੰਦਾ ਸਿੰਘ।
ਠੀਕ ਆ, ਹਾਂਜੀ।
ਇਹ ਜਿਹੜੇ ਬਾਹਰ ਦੇ ਸੱਜਣ ਮੇਰੇ, ਬੜੇ ਬੜੇ ਆ, ਮੈਨੂੰ ਬਹੁਤ ਜ਼ਿਆਦਾ ਸਪੋਰਟ ਦਿੰਦੇ ਨੇ।
ਠੀਕ ਆ।
ਹਾਂ, ਇਹ ਸੁੱਚਾ ਸਿੰਘ ਝੋਟੀ, ਇਹ ਵੀ ਬਹੁਤ ਉਸਤਾਦ ਜੀ ਦਾ ਬਹੁਤ ਪਾਸ ਆ।
ਜੀ, ਜੀ, ਜੀ।
ਤੇ ਇਹ ਵੀ ਮੇਰਾ ਲੰਗੋਟੀਆ ਯਾਰ ਆ।
ਠੀਕ ਹੈ। ਅੱਛਾ ਜੀ, ਉੱਧਰੋਂ ਗੁਰਨੇਕ ਸਿੰਘ ਰਾਏ ਹੋਰੀਂ ਤੇ ਹੋਰ ਸੱਜਣ ਮਿੱਤਰ ਜਿਹੜੇ ਬੱਲ ਹੋਰੀਂ, ਉਹ ਤੁਹਾਡਾ ਖਾਸ ਸਹਿਯੋਗ ਕਰਦੇ ਆ, ਹਨਾ?
ਹੋਰ ਮੇਰਾ ਹੋਰ ਮੇਰਾ, ਹਾਂ, ਮੇਰਾ ਪਿੰਡ ਸਮੁੱਚਾ ਹੀ, ਜਿਵੇਂ ਕਿ ਹੁਣ ਮੇਰੇ ਨਾਲ ਇਹ ਮੇਰਾ ਗੁਰ ਭਾਈ ਇੱਕ ਅਰਜਿੰਦਰ ਬਰਾੜ।
ਅੱਛਾ ਜੀ।
ਉਹ ਵੀ ਭਾਪੇ ਦਾ ਉੱਥੇ ਮੇਲਾ ਲਵਾਉਂਦਾ।
ਰਜਿੰਦਰ ਕੌਣ ਜੀ?
ਅਰਜਿੰਦਰ ਬਰਾੜ।
ਰਜਿੰਦਰ ਬਰਾੜ, ਅੱਛਾ।
ਰਜਿੰਦਰ ਬਰਾੜ।
ਠੀਕ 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 ਆ।
ਇਹ USA ਆ।
ਠੀਕ ਠੀਕ ਆ। ਤੇ USA ਤੋਂ ਗੱਲ ਮੈਨੂੰ ਯਾਦ ਆ ਗਈ ਵੀ ਬਲਵਿੰਦਰ ਸਿੰਘ ਲੁਹਾਰਾ ਹੋਣੀ ਉੱਥੇ ਲੁਹਾਰਾ
ਉਹ ਵੀ ਇਹ ਇਕੱਠੇ, ਇਹ ਭਾਪੇ ਦਾ ਮੇਲਾ ਉੱਥੇ ਇਕੱਠੇ ਲਵਾਉਂਦੇ ਆ।
ਜੀ ਜੀ ਜੀ।
ਤੇ ਮੇਰਾ ਨਗਰ ਜਿਹੜਾ ਸਮੁੱਚਾ, ਜਿਵੇਂ ਸਰਪੰਚ ਇਹ ਸਮੇਂ ਸਮੇਂ ਤੇ ਜਿਹੜਾ ਵੀ ਸਰਪੰਚ ਆਇਆ ਨਾ, ਤੇ ਸਮੁੱਚੀ ਪੰਚਾਇਤ ਨੇ ਮੇਰਾ, ਜੇ ਮੈਂ ਕੱਲੇ ਕੱਲੇ ਦਾ ਵੀ ਨਾਂ ਲਵਾਂ ਨਾ, ਤੇ ਹਰ ਮੌਕੇ ਤੇ ਮੈਂ ਨਗਰ ਦੇ ਮੇਰੇ ਭੈਣ ਭਰਾ ਜਿਹੜੇ ਆ, ਜੀ, ਉਹਨਾਂ ਵੀ ਮੇਰਾ ਬੜਾ ਸਹਿਯੋਗ ਦਿੱਤਾ।
ਜੀ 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 ਜੀ।
ਮੈਂ ਇੰਨਾ ਬੜਾ ਧੰਨਵਾਦੀ ਹਾਂ ਕਿ ਮੈਂ ਇਸ ਨਗਰ ਦੇ ਵਿੱਚ ਜਨਮ ਲਿਆ।
ਜੀ ਜੀ ਜੀ।
ਮੇਰਾ ਨਗਰ ਸਮੁੱਚਾ, ਜੀਵਨ ਸਾਥੀ ਬਹੁਤ ਚੰਗਾ।
ਸੋ ਨਗਰ ਤੁਹਾਡਾ ਬੋਹਤ ਸਤਿਕਾਰ ਕਰਦਾ, ਮੇਲੇ ਦੇ ਵਿੱਚ ਸਹਿਯੋਗ ਦਿੰਦਾ ਉਸਤਾਦ ਜੀ ਹੋਣਾਂ ਦੇ ਮੇਲੇ ਦੇ ਵਿੱਚ।
ਸਤਿਕਾਰ ਮੈਨੂੰ ਕਦੀ ਇਹ ਨਹੀਂ ਕਿਸੇ ਨੇ ਕਿਹਾ ਵੀ ਯਾਰ ਇਹ ਕਿਹੜੀ ਪਾਰਟੀ ਨਾਲ ਆ। ਮੈਂ ਸਮਝਦਾ ਵੀ ਕਲਾ, ਬਜ਼ੁਰਗ ਕਹਿੰਦੇ ਸੀ, ਪਾਰਟੀ ਜਿਹੜੀ ਹੈ ਨਾ, ਹਾਂਜੀ, ਕਲਾਕਾਰ ਦੀ ਕੋਈ ਪਾਰਟੀ ਨਹੀਂ ਹੁੰਦੀ।
ਬਿਲਕੁਲ।
ਉਹ ਸਰਬ ਸਾਂਝਾ ਹੁੰਦਾ ਵਾ। ਹਾਂਜੀ। ਤੇ ਮੈਂ ਇਹ ਵੀ ਸਾਰਿਆਂ ਦਾ ਸਾਂਝਾ ਹੀ ਆ। ਠੀਕ। ਇਸ ਕਰਕੇ ਮੈਂ ਬਾਕੀ ਜਿਹੜੇ ਮੇਰੇ ਸਮੇਂ ਸਮੇਂ ਦੇ ਆ, ਹੁਣ ਸਰਦਾਰ ਦਿਲਬਾਗ ਸਿੰਘ ਆ ਜੀ, ਮਾਸਟਰ ਅਮਰੀਕ ਆ, ਬਾਬਾ ਰਛਪਾਲ DSP ਬਣਿਆ ਜੀ, ਕੁਲਵਿੰਦਰ ਨੰਬਰਦਾਰ ਆ ਜੀ। ਫਿਰ ਸਰਬਜੀਤ ਜੋਤਾ ਵਾ।
ਜੀ ਜੀ ਜੀ।
ਲਾਡੋ ਭਲਵਾਨ ਵਾ।
ਠੀਕ ਆ।
ਜਿਹੜੇ ਚੰਗੇ ਚੰਗੇ ਬੰਦੇ ਜਿਹੜੇ ਅੱਜ ਵੀ ਮੇਲੇ ਦੇ, ਅੱਜ ਪਿੰਡ ਦੇ ਵਿੱਚ ਜਿਨ੍ਹਾਂ ਦਾ ਬਾਹਰ ਵੀ ਦੁਨੀਆ ਤੇ ਨਾਮ ਆ। ਹਾਂਜੀ। ਤੇ ਮੇਰਾ ਬਹੁਤ ਜ਼ਿਆਦਾ ਸਤਿਕਾਰ ਆ, ਸਮੁੱਚੀ ਪੰਚਾਇਤ ਆ, ਮੰਗਲਜੀਤ ਸਿੰਘ ਜੀ, ਸਤਨਾਮ ਸਿੰਘ ਆ, ਬਾਕੀ ਸਾਰੇ ਹੀ ਇਹ ਮੈਂ, ਹਰਪ੍ਰਕਾਸ਼ ਸਿੰਘ, ਸਾਰੇ ਹੀ ਮੇਰੇ ਸੱਜਣ ਨੇ। ਮੈਂ ਨਾ ਵੀ ਆਪਣਾ, ਮੈਨੂੰ ਹਿਸਾਬ ਨਾਲ ਜਿੱਦਾਂ ਕਿ ਆਪਣਾ ਭਲਵਾਨਾਂ ਨੂੰ ਪਾਲਦੇ ਸੀ ਨਾ ਉਹ, ਜਿਹਦੀ ਸਾਡੇ ਪਿੰਡ ਦੇ ਸੋਹਣੀ ਭਲਵਾਨ ਹੀ ਹੋਏ ਆ। ਤੇ ਉਹਨਾਂ ਨੇ ਤਕਰੀਬਨ ਜਾਂਦੇ ਵੀ ਖੁੱਲ੍ਹੀ ਛੁੱਟੀ ਸੀ ਵੀ ਜਿਹੜੇ ਕਾਰਨ ਚ ਮਰਜ਼ੀ ਦੁੱਧ ਪੀ ਲੇ।
ਠੀਕ ਠੀਕ ਠੀਕ।
ਅੱਜ ਵੀ ਮੇਰਾ ਵੀ ਏਦਾਂ ਹੀ ਕਰਦੇ ਆ ਵੀ ਮੈਂ ਜਿਹਨੂੰ ਵੀ ਕੁਝ ਕਹਿਣਾ ਵਾ ਨਾ ਜੀ, ਤੇ ਕਹਿੰਦੇ ਠੀਕ ਆ।
ਠੀਕ ਠੀਕ ਠੀਕ।
ਤੇ ਮੈਂ ਆਪਣੇ ਆਪ ਨੂੰ ਕਰਮਾਂ ਵਾਲਾ ਸਮਝਦਾ। ਜੀ। ਤੇ ਮੈਂ ਆਪਣੇ ਨਗਰ ਦੀ ਵੀ ਖੈਰ ਸੁੱਖ ਮੰਗਦਾ ਵੀ ਪਰਮਾਤਮਾ ਹਰ ਇੱਕ ਦੇ ਬੱਚਿਆਂ ਦੇ ਉੱਤੇ ਕਿਰਪਾ ਕਰੇ।
ਬਹੁਤ ਵਧੀਆ ਗੱਲ ਹੈ ਜੀ।
ਮੇਲੇ ਨੂੰ ਇਹਨਾਂ ਨੇ ਜੀਂਦਿਆਂ ਰੱਖਿਆ ਜੀ। ਤੇ ਬਾਕੀ ਮੈਂ ਕੌਣ ਕੋਨਾ, ਮੇਲਾ ਤੇ ਕੀ ਕਰਾਉਣਾ ਬੜਾ ਔਖਾ।
ਬਿਲਕੁਲ ਬਿਲਕੁਲ।
ਤੇ ਯਾਰ ਮੈਨੂੰ ਕਹਿੰਦੇ ਯਮਲਾ ਤਾਂ ਤਗੜਾ ਹੋ ਜਾ ਬਸ।
ਜੀ ਜੀ ਜੀ। ਸੋ ਦਰਸ਼ਕੋ, ਅੱਜ ਦੀ ਗੱਲਬਾਤ ਉਸਤਾਦ ਸਵਰਨ ਯਮਲਾ ਜੀ ਦੇ ਨਾਲ ਇੱਥੇ ਨਿਬੇੜਦੇ ਹਾਂ। ਮੇਲੇ ਦੇ ਖਾਸ ਗੱਲਬਾਤ ਅਸੀਂ ਉਹਨਾਂ ਦੇ ਨਾਲ ਕੀਤੀ। ਅੱਜ ਮੇਲਾ ਉਹਨਾਂ ਦਾ ਤੁਹਾਨੂੰ ਜਿਵੇਂ ਦੱਸਿਆ 32ਵਾਂ ਉਹਨਾਂ ਦੇ ਪਿੰਡ ਵਿਛੋਆ ਵਿਖੇ ਹੋ ਰਿਹਾ। ਤੇ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਮੇਲੇ ਦੀ ਸਟੇਜ ਤੇ, ਫਿਰ ਉੱਥੇ ਤਰ੍ਹਾਂ ਤਰ੍ਹਾਂ ਦੇ ਰੰਗ ਵਿਖਾਉਂਦੇ ਹਾਂ ਗਾਇਕੀ ਦੇ, ਉਸਤਾਦ ਜੀ ਹੋਣਾਂ ਦੀ ਗਾਇਕੀ ਦੇ ਕੁਝ ਹੋਰ ਰੰਗ, ਕੁਝ ਗਾਣਿਆਂ ਦੇ ਰੰਗ, ਕੁਝ ਲੋਕ ਥਾਵਾਂ, ਲੋਕ ਗੀਤ, ਹਰ ਤਰ੍ਹਾਂ ਦਾ ਰੰਗ ਤੁਹਾਨੂੰ ਮੇਲੇ ਦੇ ਵਿੱਚ ਵੇਖਣ ਨੂੰ ਮਿਲੂਗਾ। ਸਤਿ ਸ਼੍ਰੀ ਅਕਾਲ ਜੀ।